ਦੋਸਤੋ, ਮੈਂ ਪਟਿਆਲੇ ਸ਼ਹਿਰ ਵਿੱਚ ਨਵਾਂ ਸੀ। Kiraye Da Makan ਲੱਭਦਾ ਲੱਭਦਾ ਥੱਕ ਚੁੱਕਿਆ ਸੀ। ਹਰ ਜਗ੍ਹਾ ਕੋਸ਼ਿਸ਼ ਕੀਤੀ, ਪਰ ਕੋਈ ਜਗ੍ਹਾ ਨਾ ਮਿਲੀ। ਆਖਰ ਵਿੱਚ ਮੇਰੇ ਇੱਕ ਦੋਸਤ ਨੇ ਮੈਨੂੰ ਇੱਕ ਮਕਾਨ ਦਾ ਪਤਾ ਦੱਸਿਆ। ਉੱਥੇ ਇੱਕ ਵਿਧਵਾ ਔਰਤ ਇਕੱਲੀ ਰਹਿੰਦੀ ਸੀ। ਲੋਕ ਉਸ ਬਾਰੇ ਤਰ੍ਹਾਂ ਤਰ੍ਹਾਂ ਦੀਆਂ ਗਲਤ ਗੱਲਾਂ ਕਰਦੇ ਸੀ। ਇਸੇ ਲਈ ਕੋਈ ਵੀ ਉਹਦੇ ਘਰ ਵਿੱਚ ਕਿਰਾਏ ਤੇ ਰਹਿਣਾ ਨਹੀਂ ਚਾਹੁੰਦਾ ਸੀ। ਮੈਂ ਦੋਸਤ ਦੀ ਗੱਲ ਸੁਣੀ ਤੇ ਤੈਅ ਕਰ ਲਿਆ, ਮੈਂ ਉਸੇ ਮਕਾਨ ਵਿੱਚ ਰਵਾਂਗਾ। ਜਦੋਂ ਮੈਂ ਉਸ ਘਰ ਦੇ ਦਰਵਾਜ਼ੇ ਤੇ ਦਸਤਕ ਦਿੱਤੀ ਤਾਂ ਦਰਵਾਜ਼ਾ ਖੁੱਲ੍ਹਿਆ ਤਾਂ ਸਾਹਮਣੇ ਖੜ੍ਹੀ ਔਰਤ ਨੂੰ ਦੇਖ ਕੇ ਮੈਂ ਹੈਰਾਨ ਰਹਿ ਗਿਆ। ਮੇਰੇ ਪੈਰ ਉੱਥੇ ਜਾਮ ਹੋ ਕੇ ਰਹਿ ਗਏ, ਕਿਉਂਕਿ ਉਹ ਤਾਂ ਦੋਸਤੋ, ਕੀ ਸੀ ਪੂਰੀ ਕਹਾਣੀ? ਪੂਰੀ ਕਹਾਣੀ ਨੂੰ ਜਾਣਨ ਵਾਸਤੇ ਵੀਡੀਓ ਨੂੰ ਅੰਤ ਤੱਕ ਜ਼ਰੂਰ ਵੇਖਿਓ। ਦੋਸਤੋ, ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਹਾਈਪ ਜ਼ਰੂਰ ਕਰ ਦੇਣਾ। ਤਾਂ ਦੋਸਤੋ, ਤੁਹਾਡਾ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਕਰਦੇ ਹਾਂ ਕਹਾਣੀ ਸ਼ੁਰੂ। ਦੋਸਤੋ, ਮੈਂ ਚੁੱਪਚਾਪ ਫੈਕਟਰੀ ਦੇ ਗੇਟ ਕੋਲ ਬੈਠਾ ਸੀ। ਇੱਥੇ ਮੇਰੀ ਨਵੀਂ ਨੌਕਰੀ ਲੱਗੀ ਸੀ। ਤਨਖਾਹ ਵੀ ਕੋਈ ਜ਼ਿਆਦਾ ਨਹੀਂ ਸੀ, ਠੀਕ ਠਾਕ ਜਿਹੀ ਸੀ, ਪਰ ਰਹਿਣ ਲਈ ਕੋਈ ਜਗ੍ਹਾ ਨਹੀਂ ਸੀ। ਸਮਝ ਨਹੀਂ ਆ ਰਿਹਾ ਸੀ ਹੁਣ ਕੀ ਕਰਾਂ। ਮੇਰੇ ਨਾਲ ਮੇਰਾ ਪਰਿਵਾਰ ਨਹੀਂ ਸੀ, ਇਸੇ ਵਜ੍ਹਾ ਨਾਲ ਕੋਈ ਵੀ ਮੈਨੂੰ, ਇੱਕ ਇਕੱਲੇ ਮੁੰਡੇ ਨੂੰ, ਮਕਾਨ ਕਿਰਾਏ ਤੇ ਦੇਣ ਨੂੰ ਤਿਆਰ ਨਹੀਂ ਸੀ। ਇਹ ਸ਼ਹਿਰ ਮੈਨੂੰ ਬਿਲਕੁਲ ਅਜਨਬੀ ਤੇ ਸੁੰਨਸਾਨ ਲੱਗ ਰਿਹਾ ਸੀ। ਕਾਫੀ ਦੇਰ ਤੱਕ ਉੱਥੇ ਹੀ ਬੈਠਾ ਸੋਚਦਾ ਰਿਹਾ। ਫਿਰ ਥੱਕ ਕੇ ਖਾਣ ਲਈ ਇੱਕ ਢਾਬੇ ਵਿੱਚ ਚਲਾ ਗਿਆ। ਆਖਰ ਭੁੱਖ ਇਨਸਾਨ ਨੂੰ ਹਰ ਹਾਲ ਦੇ ਵਿੱਚ ਅੱਗੇ ਵਧਣ ਲਈ ਮਜਬੂਰ ਕਰ ਦਿੰਦੀ ਹੈ। ਮੈਂ ਢਾਬੇ ਵਿੱਚ ਬੈਠਾ ਹੀ ਸੀ, ਉੱਥੇ ਕੰਮ ਕਰਨ ਵਾਲਾ ਇੱਕ ਮੁੰਡਾ ਮੇਰੇ ਕੋਲ ਆਇਆ ਤੇ ਖਾਣੇ ਦਾ ਆਰਡਰ ਪੁੱਛਣ ਲੱਗਾ। ਮੈਂ ਖਾਣਾ ਮੰਗਵਾਇਆ ਤੇ ਜਿਵੇਂ ਅਚਾਨਕ ਮੈਨੂੰ ਇੰਜ ਲੱਗਿਆ ਜਿਵੇਂ ਕੋਈ ਮੈਨੂੰ ਧਿਆਨ ਨਾਲ ਵੇਖ ਰਿਹਾ ਹੈ। ਮੈਂ ਪਲਟ ਕੇ ਵੇਖਿਆ ਤਾਂ ਸਾਹਮਣੇ ਇੱਕ ਜਾਣਿਆ ਪਛਾਣਿਆ ਚਿਹਰਾ ਸੀ। ਗੌਰ ਨਾਲ ਵੇਖਿਆ ਤਾਂ ਉਹ ਰਾਜੀਵ ਸੀ, ਮੇਰਾ ਸਭ ਤੋਂ ਚੰਗਾ ਦੋਸਤ। ਪਰ ਉਹ ਤਾਂ ਬਠਿੰਡੇ ਸ਼ਹਿਰ ਵਿੱਚ ਰਹਿੰਦਾ ਸੀ, ਇੱਥੇ ਪਟਿਆਲੇ ਵਿੱਚ ਕਿਵੇਂ? ਮੈਂ ਤੁਰੰਤ ਖੜ੍ਹਾ ਹੋ ਗਿਆ, ਉਹਨਾਂ ਵੱਲ ਵਧਣ ਲੱਗਿਆ, ਪਰ ਉਹ ਖੁਦ ਮੇਰੇ ਨੇੜੇ ਆਏ, ਮੇਰੇ ਮੋਢੇ ਤੇ ਹੱਥ ਰੱਖਦੇ ਹੋਏ ਬੋਲੇ, "ਸਮਰ, ਤੂੰ ਇੱਥੇ ਕੀ ਕਰ ਰਿਹਾ ਹੈ? ਸਭ ਠੀਕ ਤਾਂ ਹੈ ਨਾ? ਤੂੰ ਤਾਂ ਬਠਿੰਡੇ ਵਿੱਚ ਸੀ ਨਾ?" ਮੈਂ ਮੁਸਕਰਾਉਂਦੇ ਹੋਏ ਕਿਹਾ, "ਇਹੀ ਸਵਾਲ ਤਾਂ ਮੈਂ ਤੁਹਾਨੂੰ ਪੁੱਛਣ ਵਾਲਾ ਸੀ, ਤੁਸੀਂ ਇੱਥੇ ਕਿਵੇਂ?" ਤਾਂ ਰਾਜੀਵ ਬੋਲਿਆ, "ਤੂੰ ਜਾਣਦਾ ਹੈ, ਮੇਰਾ ਬਠਿੰਡੇ ਵਿੱਚ ਕਾਰੋਬਾਰ ਜਮਾਂ ਠੱਪ ਹੋ ਗਿਆ ਸੀ। ਇੱਕ ਮਾਮੂਲੀ ਨੌਕਰੀ ਕਰ ਰਿਹਾ, ਜਿਹਦੇ ਨਾਲ ਘਰ ਚਲਾਉਣਾ ਬਹੁਤ ਔਖਾ ਹੋ ਰਿਹਾ ਹੈ। ਇਸ ਲਈ ਮੈਂ ਸੋਚਿਆ ਪਟਿਆਲੇ ਜਾ ਕੇ ਨਵਾਂ ਕੰਮ ਸ਼ੁਰੂ ਕਰਦੇ ਹਾਂ। ਰੱਬ ਦੀ ਕਿਰਪਾ ਨਾਲ ਹੁਣ ਸਭ ਠੀਕ ਚੱਲ ਰਿਹਾ ਹੈ। ਹੁਣ ਤਾਂ ਪਰਿਵਾਰ ਨੂੰ ਵੀ ਬੁਲਾਉਣ ਦਾ ਇਰਾਦਾ ਹੈ। ਸਾਨੂੰ ਮਿਲੇ 6-7 ਮਹੀਨੇ ਹੋ ਗਏ ਸੀ, ਇਸ ਲਈ ਇੱਕ ਦੂਜੇ ਨਾਲ ਦਾ ਹਾਲ ਚਾਲ ਨਹੀਂ ਪਤਾ ਲੱਗਿਆ ਸੀ।" ਮੈਂ ਉਹਨਾਂ ਦੀ ਗੱਲ ਸੁਣ ਕੇ ਸਿਰ ਹਿਲਾਉਂਦੇ ਹੋਏ ਬੋਲਿਆ, "ਇਹੀ ਵਜ੍ਹਾ ਹੈ ਮੈਂ ਵੀ ਬਠਿੰਡਾ ਛੱਡ ਕੇ ਪਟਿਆਲੇ ਆ ਗਿਆ। ਇੱਕ ਦੋਸਤ ਨੇ ਮੈਨੂੰ ਇੱਥੇ ਨੌਕਰੀ ਲਈ ਭੇਜਿਆ ਸੀ, ਪਰ ਹੁਣ ਸਭ ਤੋਂ ਵੱਡੀ ਪਰੇਸ਼ਾਨੀ ਇਹ ਹੈ, ਰਹਿਣ ਲਈ ਕੋਈ ਜਗ੍ਹਾ ਨਹੀਂ ਮਿਲ ਰਹੀ। ਤੁਸੀਂ ਇੱਥੇ ਕਦੋਂ ਤੋਂ ਹੋ? ਮੇਰੀ ਗੱਲ ਸੁਣ ਕੇ ਰਜੀਵ ਕੁਝ ਦੇਰ ਤੱਕ ਚੁੱਪ ਰਿਹਾ, ਫਿਰ ਮੈਨੂੰ ਧਿਆਨ ਨਾਲ ਦੇਖਦੇ ਹੋਏ ਕਹਿਣ ਲੱਗਿਆ, ਮੈਨੂੰ ਇੱਥੇ ਆਏ ਨੂੰ ਤਕਰੀਬਨ 4 ਮਹੀਨੇ ਹੋ ਗਏ ਨੇ, ਪਰ ਤੂੰ ਹੁਣੇ ਕਿੱਥੇ ਰਹਿ ਰਿਹਾ ਹੈ? ਮੈਂ ਸਿਰ ਹਿਲਾਉਂਦੇ ਹੋਏ ਬੋਲਿਆ, ਮੇਰਾ ਸਮਾਨ ਤਾਂ ਫੈਕਟਰੀ ਵਿੱਚ ਹੀ ਰੱਖਿਆ ਹੈ, ਉੱਥੇ ਹੀ ਦਿਨ ਭਰ ਕੰਮ ਕਰਦਾ, ਸੌਣ ਦੀ ਕੋਈ ਜਗ੍ਹਾ ਨਹੀਂ ਹੈ, ਇਸ ਲਈ ਬਹੁਤ ਪਰੇਸ਼ਾਨ ਹਾਂ। ਇਕੱਲਾ ਆਇਆ ਹਾਂ, ਕੋਈ ਵੀ ਕਿਰਾਏ 'ਤੇ ਮਕਾਨ ਦੇਣ ਨੂੰ ਤਿਆਰ ਨਹੀਂ ਹੈ। ਬਠਿੰਡੇ ਵਿੱਚ ਤਾਂ ਫਿਰ ਵੀ ਥੋੜ੍ਹੀ ਬਹੁਤ ਰਿਆਇਤ ਮਿਲ ਜਾਂਦੀ ਸੀ, ਪਰ ਪਟਿਆਲੇ ਵਿੱਚ ਤਾਂ ਬਿਲਕੁਲ ਵੀ ਨਹੀਂ। ਮੇਰੀ ਗੱਲ ਸੁਣ ਕੇ ਰਜੀਵ ਬੋਲੇ, ਆਓ ਬੈਠ ਕੇ ਗੱਲ ਕਰਦੇ ਹਾਂ। ਦੱਸ ਕੰਮ ਕਿਵੇਂ ਚੱਲ ਰਿਹਾ ਹੈ ਤੇ ਤਨਖਾਹ ਵਗੈਰਾ ਕਿੰਨੀ ਮਿਲਦੀ ਹੈ? ਮੈਂ ਉਹਨਾਂ ਦੇ ਨਾਲ ਟੇਬਲ 'ਤੇ ਬਹਿ ਗਿਆ। ਵੇਟਰ ਖਾਣਾ ਲੈ ਕੇ ਆ ਚੁੱਕਿਆ ਸੀ। ਮੈਂ ਉਹਨਾਂ ਨੂੰ ਤਫਸੀਲ ਦੇ ਨਾਲ ਦੱਸਣ ਲੱਗਾ, ਮਾਂ ਦਾ ਇਰਾਦਾ ਮੇਰੇ ਵਿਆਹ ਦਾ ਹੈ, ਇਸ ਲਈ ਮੈਂ ਕੁਝ ਪੈਸੇ ਕਮਾਉਣਾ ਚਾਹੁੰਦਾ। ਬਠਿੰਡੇ ਵਿੱਚ ਫੈਕਟਰੀ ਵਿੱਚ ਕੰਮ ਕਰਦਾ ਸੀ, ਪਰ ਇੱਥੇ ਆਮਦਨੀ ਚੰਗੀ ਹੈ। ਮਹੀਨੇ ਦੇ ਮੈਨੂੰ ਚੰਗੇ ਪੈਸੇ ਬਣ ਜਾਂਦੇ ਹਨ। ਕੁਝ ਆਪਣੇ ਕੋਲ ਮੈਂ ਰੱਖਾਂਗਾ, ਬਾਕੀ ਮੈਂ ਮਾਂ ਨੂੰ ਭੇਜ ਦੇਵਾਂਗਾ ਤਾਂ ਕਿ ਉਹ ਮੇਰਾ ਵਿਆਹ ਲਈ ਜੋੜ ਸਕਣ। ਪਰ ਇੱਥੇ ਰਹਿੰਦੇ ਹੋਏ ਮੇਰੇ ਰਹਿਣ ਦੀ ਜਗ੍ਹਾ ਨਾ ਮਿਲਣ ਦੀ ਵਜ੍ਹਾ ਨਾਲ ਮੈਂ ਬਹੁਤ ਪਰੇਸ਼ਾਨ ਹਾਂ। ਉਹ ਮੁਸਕਰਾਉਂਦੇ ਹੋਏ ਬੋਲੇ, ਮੈਨੂੰ ਵੀ ਇੱਥੇ ਆਏ ਜ਼ਿਆਦਾ ਸਮਾਂ ਨਹੀਂ ਹੋਇਆ, ਪਰ ਮੈਂ ਤੇਰੇ ਲਈ ਕੋਈ ਬੰਦੋਬਸਤ ਜ਼ਰੂਰ ਕਰ ਦੇਵਾਂਗਾ। ਮੇਰੀ ਜਾਣ ਪਛਾਣ ਦੇ ਕੁਝ ਲੋਕ ਹਨ ਜੋ ਇਸ ਮਾਮਲੇ ਵਿੱਚ ਮਦਦ ਕਰ ਸਕਦੇ ਹਨ। ਉਹਨਾਂ ਦੀ ਗੱਲ ਸੁਣ ਕੇ ਮੈਂ ਤੁਰੰਤ ਪੁੱਛ ਬੈਠਾ, ਤੁਸੀਂ ਇਸ ਟਾਈਮ ਕਿੱਥੇ ਰਹਿ ਰਹੇ ਹੋ? ਮੇਰੀ ਗੱਲ ਤੇ ਉਹ ਕੁਝ ਪਲ ਚੁੱਪ ਰਿਹਾ, ਫਿਰ ਬੋਲਿਆ, ਅਜੇ ਤਾਂ ਮੈਂ ਆਪਣੀ ਦੁਕਾਨ ਵਿੱਚ ਹੀ ਰਾਤ ਨੂੰ ਸੌ ਜਾਂਦਾ, ਆਪਣੇ ਲਈ ਅਜੇ ਕੋਈ ਜਗ੍ਹਾ ਨਹੀਂ ਦੇਖੀ। ਜਦੋਂ ਘਰ ਵਾਲੀ ਤੇ ਬੱਚੇ ਆ ਜਾਣਗੇ ਤਾਂ Kiraye Da Makan ਲੈ ਲਵਾਂਗਾ। ਮੈਨੂੰ ਤਾਂ ਮਿਲ ਜਾਵੇਗਾ, ਪਰ ਤੇਰੇ ਲਈ ਥੋੜ੍ਹਾ ਔਖਾ ਹੈ। ਉਹਨਾਂ ਦੀ ਗੱਲ ਸੁਣ ਕੇ ਮੈਂ ਕੁਝ ਪਲ ਚੁੱਪ ਰਿਹਾ। ਦਿਲ ਵਿੱਚ ਖਿਆਲ ਆਇਆ, ਉਹਨਾਂ ਨੂੰ ਕਹਿ ਦੇਵਾਂ ਮੈਨੂੰ ਅੱਜ ਦੀ ਰਾਤ ਦੁਕਾਨ ਵਿੱਚ ਸੌਣ ਦੀ ਇਜਾਜ਼ਤ ਦੇ ਦੇਣ, ਪਰ ਜਦੋਂ ਉਹਨਾਂ ਨੇ ਖੁਦ ਇਹ ਗੱਲ ਨਾ ਕਹੀ ਤਾਂ ਮੈਂ ਉਹਨਾਂ ਨੂੰ ਪਰੇਸ਼ਾਨ ਨਾ ਕਰਨ ਦਾ ਫੈਸਲਾ ਕੀਤਾ। ਅਸੀਂ ਦੋਵੇਂ ਨਾਲ ਖਾਣਾ ਖਾ ਰਹੇ ਸੀ। ਖਾਣੇ ਤੋਂ ਬਾਅਦ ਉਹ ਜ਼ਬਰਦਸਤੀ ਬਿੱਲ ਦੇਣ ਲੱਗਿਆ, ਪਰ ਮੈਂ ਮਨਾ ਕਰ ਦਿੱਤਾ। ਮੈਂ ਪੈਸੇ ਦੇ ਕੇ ਇੱਕ ਦੂਜੇ ਦੇ ਨੰਬਰ ਲੈ ਲਏ, ਕਿਉਂਕਿ ਪੁਰਾਣੇ ਨੰਬਰ ਦੋਵਾਂ ਦੇ ਬੰਦ ਹੋ ਚੁੱਕੇ ਸੀ। ਰੁਖਸਤ ਹੋਣ ਦੇ ਟਾਈਮ ਉਹਨੇ ਮੇਰਾ ਹੱਥ ਫੜਿਆ ਤੇ ਬੋਲਿਆ, ਮੈਂ ਜਲਦੀ ਤੇਰੇ ਨਾਲ ਕੰਟੈਕਟ ਕਰਾਂਗਾ। ਮੇਰੇ ਕੋਲ ਅਕਸਰ ਲੋਕ ਆਉਂਦੇ ਰਹਿੰਦੇ ਨੇ, ਤੈਨੂੰ ਰਹਿਣ ਦੀ ਜਗ੍ਹਾ ਜ਼ਰੂਰ ਮਿਲ ਜਾਏਗੀ। ਮੈਂ ਉਹਨਾਂ ਦੇ ਮੋਢੇ ਤੇ ਹੱਥ ਰੱਖਦੇ ਹੋਏ ਬੋਲਿਆ, ਭਾਈ ਸਾਹਿਬ, ਜਿੰਨੀ ਛੇਤੀ ਹੋ ਸਕੇ ਮੇਰੀ ਮਦਦ ਕਰ ਦਿਓ, ਨਹੀਂ ਤਾਂ ਅੱਜ ਰਾਤ ਤਾਂ ਮੈਨੂੰ ਫੁੱਟਪਾਥ ਤੇ ਹੀ ਸੌਣਾ ਪਏਗਾ। ਇਹ ਗੱਲ ਮੈਂ ਜਾਣਬੁੱਝ ਕੇ ਕਹੀ ਸੀ। ਉਮੀਦ ਸੀ ਸ਼ਾਇਦ ਉਹਨਾਂ ਦੇ ਦਿਲ ਵਿੱਚ ਰਹਿਮ ਆ ਜਾਵੇ, ਉਹ ਖੁਦ ਹੀ ਆਪਣੀ ਦੁਕਾਨ ਵਿੱਚ ਰੁਕਣ ਦੀ ਇਜਾਜ਼ਤ ਦੇ ਦੇਣ, ਪਰ ਲੱਗਦਾ ਸੀ ਉਹਨਾਂ ਦਾ ਇੱਦਾਂ ਦਾ ਕੋਈ ਇਰਾਦਾ ਨਹੀਂ ਸੀ। ਕੁਝ ਦੇਰ ਬਾਅਦ ਉਹ ਮੇਰੇ ਤੋਂ ਵਿਦਾ ਲੈ ਕੇ ਚਲੇ ਗਏ। ਮੈਂ ਚੁੱਪ ਹੋ ਕੇ ਹੋਟਲ ਕੋਲ ਇੱਕ ਬੈਂਚ ਤੇ ਬਹਿ ਗਿਆ। ਕੱਲ੍ਹ ਤੋਂ ਮੈਨੂੰ ਫੈਕਟਰੀ ਵਿੱਚ ਕੰਮ ਸ਼ੁਰੂ ਕਰਨਾ ਸੀ। ਪੂਰਾ ਦਿਨ ਤਾਂ ਉੱਥੇ ਲੰਘ ਜਾਵੇਗਾ, ਪਰ ਰਾਤ ਦੀ ਚਿੰਤਾ ਮੈਨੂੰ ਖਾਏ ਜਾ ਰਹੀ ਸੀ। ਹੋਟਲ ਵਿੱਚ ਰਹਿਣਾ ਹੁਣ ਸੌਖਾ ਨਹੀਂ ਸੀ। ਆਮਦਨੀ ਇੰਨੀ ਨਹੀਂ ਸੀ। ਹਾਂ, ਜੇ ਛੋਟਾ ਜਿਹਾ ਕਮਰਾ ਕਿਰਾਏ ਤੇ ਮਿਲ ਜਾਂਦਾ ਤਾਂ ਠੀਕ ਰਹਿੰਦਾ, ਪਰ ਕੋਈ ਦੇਣ ਨੂੰ ਤਿਆਰ ਹੀ ਨਹੀਂ ਸੀ। ਘਰ ਤੇ ਮੈਂ ਝੂਠ ਬੋਲ ਦਿੱਤਾ ਸੀ ਕਿ ਮਕਾਨ ਮਿਲ ਗਿਆ ਤਾਂ ਕਿ ਮਾਂ ਪਰੇਸ਼ਾਨ ਨਾ ਹੋਵੇ, ਪਰ ਅਸਲੀਅਤ ਇਹ ਸੀ, ਰੋਜ਼ੀ ਕਮਾਉਣ ਲਈ ਇਨਸਾਨ ਨੂੰ ਕਈ ਕੁਰਬਾਨੀਆਂ ਦੇਣੀਆਂ ਪੈਂਦੀਆਂ।
ਕਿਸੇ ਨੂੰ ਨੀਂਦ ਦੀ, ਕਿਸੇ ਨੂੰ ਪਰਿਵਾਰ ਦੀ ਤੇ ਕਿਸੇ ਨੂੰ ਛੱਤ ਦੀ। ਮੇਰੀ ਤਾਂ ਤਿੰਨੇ ਹੀ ਕੁਰਬਾਨੀਆਂ ਨਾਲ ਚੱਲ ਰਹੀ ਸੀ। ਕਾਫੀ ਦੇਰ ਤੱਕ ਹੋਟਲ ਦੇ ਬਾਹਰ ਬੈਠਣ ਤੋਂ ਬਾਅਦ ਮੈਂ ਸੌਣ ਦੀ ਜਗ੍ਹਾ ਲੱਭਣੀ ਸ਼ੁਰੂ ਕਰ ਦਿੱਤੀ। ਸੜਕ ਤੇ ਚੱਲਦਾ ਚੱਲਦਾ ਮੈਂ ਝੁੱਗੀਆਂ ਵਾਲੇ ਇਲਾਕੇ ਵਿੱਚ ਪਹੁੰਚ ਗਿਆ। ਉੱਥੇ ਕੁਝ ਲੋਕ ਭੀਖ ਮੰਗ ਰਹੇ ਸੀ, ਕੁਝ ਜ਼ਮੀਨ ਤੇ ਲੇਟੇ ਹੋਏ ਸੀ। ਮੈਂ ਸੋਚਾਂ ਵਿੱਚ ਪੈ ਗਿਆ ਕਿ ਮੈਨੂੰ ਇੱਥੇ ਹੀ ਠਹਿਰ ਜਾਣਾ ਚਾਹੀਦਾ ਹੈ ਜਾਂ ਅੱਗੇ ਵਧਣਾ ਚਾਹੀਦਾ ਹੈ। ਮੇਰੀ ਜੇਬ ਵਿੱਚ ਥੋੜ੍ਹਾ ਪੈਸਾ ਤੇ ਮੋਬਾਈਲ ਸੀ। ਡਰ ਸੀ ਜੇ ਇੱਥੇ ਮੈਂ ਸੌਂ ਗਿਆ, ਸਵੇਰ ਤੱਕ ਦੋਵੇਂ ਚੀਜ਼ਾਂ ਗਾਇਬ ਹੋ ਜਾਣਗੀਆਂ। ਇਸ ਲਈ ਮੈਂ ਅੱਗੇ ਵਧਣ ਦਾ ਫੈਸਲਾ ਕੀਤਾ। ਸੜਕ ਤੇ ਇਕੱਲਾ ਚੱਲਦਾ ਰਿਹਾ। ਉੱਥੇ ਕੋਈ ਫਕੀਰ ਨਹੀਂ ਸੀ। ਦੂਰ ਦੂਰ ਲੋਕ ਆਪਣਾ ਸਮਾਨ ਵੇਚ ਰਹੇ ਸੀ। ਮੈਂ ਵੀ ਜਾ ਕੇ ਇੱਕ ਕਿਨਾਰੇ ਤੇ ਬਹਿ ਗਿਆ। ਅਜੇ ਉਜਾਲਾ ਹੋ ਹੀ ਰਿਹਾ ਸੀ, ਇਸ ਲਈ ਸੌਣਾ ਠੀਕ ਨਹੀਂ ਲੱਗਿਆ। ਟਾਈਮ ਤੇਜ਼ੀ ਨਾਲ ਲੰਘ ਰਿਹਾ ਸੀ। ਥੋੜ੍ਹੀ ਦੇਰ ਬਾਅਦ ਚਾਰੋਂ ਪਾਸੋਂ ਸੁੰਨਸਾਨ ਫੈਲਣ ਲੱਗੀ। ਥਕਾਵਟ ਦੇ ਮਾਰੇ ਮੈਂ ਉੱਥੇ ਹੀ ਫੁੱਟਪਾਥ ਤੇ ਸੌ ਗਿਆ। ਕਦੋਂ ਦੀ ਨੀਂਦ ਵਿੱਚ ਗੁਆਚ ਗਿਆ, ਪਤਾ ਹੀ ਨਾ ਲੱਗਿਆ। ਸਮੇਂ ਦੀ ਚਾਲਨਾ ਨਾ ਕਦੇ ਰੁਕੀ ਤੇ ਨਾ ਕਦੇ ਰੁਕੇਗੀ। ਮੇਰੀਆਂ ਅੱਖਾਂ ਸੂਰਜ ਦੀ ਪਹਿਲੀ ਕਿਰਨ ਦੇ ਨਾਲ ਖੁੱਲੀਆਂ। ਕੁਝ ਦੇਰ ਤੱਕ ਕਰਵਟਾਂ ਬਦਲਦਾ ਰਿਹਾ, ਪਰ ਜਦੋਂ ਧੁੱਪ ਸਿੱਧੀ ਅੱਖਾਂ ਵਿੱਚ ਪਈ ਤਾਂ ਨੀਂਦ ਗਾਇਬ ਹੋ ਗਈ। ਮੈਂ ਉੱਠ ਕੇ ਬਹਿ ਗਿਆ। ਜੇਬ ਤੋਂ ਮੋਬਾਈਲ ਕੱਢਿਆ ਤਾਂ ਦੇਖਿਆ ਸਵੇਰ ਦੇ 7 ਵਜੇ ਸੀ। ਅਫਸੋਸ ਹੋਇਆ, ਜੇ ਥੋੜ੍ਹਾ ਪਹਿਲਾਂ ਜਾਗ ਜਾਂਦਾ, ਸਵੇਰ ਦੀ ਪੂਜਾ ਕਰ ਸਕਦਾ ਸੀ। ਮੈਂ ਰੋਜ਼ ਸ਼ਾਮ ਨੂੰ ਪੂਜਾ ਕਰਨ ਵਾਲਾ ਬੰਦਾ ਸੀ ਤੇ ਉਸ ਨੂੰ ਛੱਡਣਾ ਮੈਨੂੰ ਗਲਤ ਲੱਗਦਾ ਸੀ। ਕੁਝ ਦੇਰ ਉੱਥੇ ਹੀ ਬੈਠਾ ਆਪਣੀ ਤਬੀਅਤ ਸੰਭਾਲਦਾ ਰਿਹਾ। ਫਿਰ ਥੱਕ ਹਾਰ ਕੇ ਨੇੜੇ ਦੇ ਇੱਕ ਹੋਟਲ ਵੱਲ ਵਧ ਗਿਆ। ਮੂੰਹ ਹੱਥ ਧੋ ਕੇ ਨਾਸ਼ਤਾ ਕਰ ਲਵਾਂ ਤੇ ਫਿਰ ਕੰਮ ਤੇ ਨਿਕਲ ਜਾਵਾਂ। ਉੱਥੇ ਪਹੁੰਚਣ ਤੇ ਮੈਨੂੰ ਪਾਣੀ ਮਿਲ ਗਿਆ। ਇੱਥੋਂ ਦੇ ਲੋਕ ਬੜੇ ਮਿਲਣਸਾਰ ਤੇ ਮਦਦਗਾਰ ਸੀ, ਪਰ ਸੌਣ ਦੀ ਜਗ੍ਹਾ ਕੋਈ ਨਹੀਂ ਦੇ ਰਿਹਾ ਸੀ। ਨਾ ਜਾਣੇ ਕਿਹੋ ਜਿਹਾ ਨਿਯਮ ਸੀ, ਜੇ ਪਰਿਵਾਰ ਨਾਲ ਹੋਵੇ ਤਾਂ ਜਗ੍ਹਾ ਮਿਲ ਜਾਂਦੀ, ਵਰਨਾ ਨਹੀਂ। ਇਹ ਬੇਵਜ੍ਹਾ ਦੀ ਚਿੰਤਾ ਮੇਰੇ ਸਿਰ ਤੇ ਸਵਾਰ ਹੋ ਚੁੱਕੀ ਸੀ। ਮੂੰਹ ਹੱਥ ਧੋ ਕੇ ਮੈਂ ਇੱਕ ਕੁਰਸੀ ਤੇ ਬਹਿ ਗਿਆ ਤੇ ਨਾਸ਼ਤੇ ਦਾ ਆਰਡਰ ਦੇ ਦਿੱਤਾ। ਥੋੜ੍ਹੀ ਦੇਰ ਬਾਅਦ ਚਾਹ ਤੇ ਪੋਹਾ ਮੇਰੇ ਸਾਹਮਣੇ ਰੱਖ ਦਿੱਤੇ ਗਏ। ਜਿਵੇਂ ਪਹਿਲਾ ਨਿਵਾਲਾ ਮੂੰਹ ਵਿੱਚ ਗਿਆ, ਮਾਂ ਦੀ ਯਾਦ ਆਉਣ ਲੱਗੀ। ਸਵੇਰੇ ਸਵੇਰੇ ਉਹ ਆਪਣੇ ਹੱਥਾਂ ਨਾਲ ਮੈਨੂੰ ਨਾਸ਼ਤਾ ਖਵਾਉਂਦੀ ਸੀ। ਮੈਂ ਭਾਵੇਂ 25 ਸਾਲ ਦਾ ਹੋ ਗਿਆ ਸੀ, ਪਰ ਉਹਨਾਂ ਲਈ ਅੱਜ ਵੀ ਉਹੀ ਛੋਟਾ ਜਿਹਾ ਬੱਚਾ ਸੀ। ਜਦੋਂ ਮੈਂ ਆਪਣਾ ਸ਼ਹਿਰ ਛੱਡ ਕੇ ਇਸ ਪਰਾਏ ਸ਼ਹਿਰ ਲਈ ਨਿਕਲਿਆ ਸੀ ਤਾਂ ਮਾਂ ਬਹੁਤ ਰੋਈ ਸੀ। ਤੇਰੇ ਬਿਨਾਂ ਘਰ ਸੁੰਨਾ ਹੋ ਜਾਵੇਗਾ, ਉਹਨਾਂ ਨੇ ਕਿਹਾ ਸੀ। ਮੈਂ ਚੁੱਪ ਸੀ ਕਿਉਂਕਿ ਮੇਰੇ ਕੋਲ ਕੋਈ ਜਵਾਬ ਨਹੀਂ ਸੀ। ਮੈਂ ਮਜਬੂਰ ਵੀ ਸੀ। ਕੰਮ ਲਈ ਬੰਦਾ ਬਹੁਤ ਕੁਝ ਛੱਡਣਾ ਪੈਂਦਾ ਹੈ, ਆਪਣਾ ਘਰ, ਆਪਣਾ ਸ਼ਹਿਰ, ਇੱਥੋਂ ਤੱਕ ਕਿ ਆਪਣੀ ਮਾਂ ਵੀ। ਨਾਸ਼ਤਾ ਕਰਨ ਤੋਂ ਬਾਅਦ ਮੈਂ ਸਿੱਧਾ ਫੈਕਟਰੀ ਵੱਲ ਚੱਲ ਪਿਆ। ਫੈਕਟਰੀ ਦਾ ਟਾਈਮ 9 ਵਜੇ ਦਾ ਸੀ, ਪਰ ਮੈਂ 8 ਵਜੇ ਹੀ ਨਿਕਲ ਗਿਆ। ਉੱਥੇ ਪਹੁੰਚਦੇ ਪਹੁੰਚਦੇ ਅੱਧਾ ਘੰਟਾ ਲੱਗ ਗਿਆ। ਫਿਰ ਅੱਧਾ ਘੰਟਾ ਬਾਹਰ ਬਹਿ ਕੇ ਇੰਤਜ਼ਾਰ ਕਰਨਾ ਸੀ, ਕਿਉਂਕਿ 9 ਵਜੇ ਤੋਂ ਪਹਿਲਾਂ ਕਿਸੇ ਵਰਕਰ ਨੂੰ ਅੰਦਰ ਜਾਣ ਦੀ ਇਜਾਜ਼ਤ ਨਹੀਂ ਸੀ। ਲੰਬਾ ਸਫ਼ਰ ਤੈਅ ਕਰਕੇ ਜਦੋਂ ਮੈਂ ਫੈਕਟਰੀ ਪਹੁੰਚਿਆ ਤਾਂ ਘੜੀ ਵਿੱਚ 8:30 ਵੱਜ ਚੁੱਕੇ ਸੀ। ਚੌਕੀਦਾਰ ਨੇ ਮੈਨੂੰ ਰੋਕ ਦਿੱਤਾ। ਕੰਪਨੀ ਠੀਕ 9 ਵਜੇ ਖੁੱਲ੍ਹੇਗੀ, ਉਦੋਂ ਤੱਕ ਇੱਥੇ ਹੀ ਬੈਠੋ। ਮੈਂ ਚੁੱਪਚਾਪ ਦਰਵਾਜ਼ੇ ਕੋਲ ਬਹਿ ਗਿਆ। ਉਹ ਮੁਸਕਰਾਉਂਦੇ ਹੋਏ ਬੋਲਿਆ, ਤੂੰ ਪਹਿਲਾਂ ਇੱਦਾਂ ਦਾ ਵਰਕਰ ਹੈ ਜੋ ਇੰਨੀ ਪਾਬੰਦੀ ਨਾਲ ਆਇਆ ਹੈ, ਪਰ ਇਹ ਸਭ ਸ਼ੁਰੂ ਸ਼ੁਰੂ ਦਾ ਜੋਸ਼ ਹੁੰਦਾ ਹੈ। ਜਿਵੇਂ ਜਿਵੇਂ ਦਿਨ ਲੰਘਣਗੇ ਸਭ ਨੂੰ ਸਮਝ ਆ ਜਾਵੇਗਾ। ਫਿਰ ਲੋਕ ਦੇਰ ਨਾਲ ਆਉਣ ਲੱਗਦੇ ਹਨ। ਮੈਨੇਜਰ, ਠੇਕੇਦਾਰ, ਮਜ਼ਦੂਰ ਸਭ ਅਕਸਰ ਦੇਰ ਨਾਲ ਪਹੁੰਚਦੇ ਹਨ।
ਕਈ ਵਾਰ ਮਾਲਕ ਖੁਦ ਫੈਕਟਰੀ ਆ ਜਾਂਦਾ ਹੈ ਤੇ ਜਦੋਂ ਦੇਖਦਾ ਹੈ ਠੇਕੇਦਾਰ ਜਾਂ ਮਜ਼ਦੂਰ ਨਹੀਂ ਪਹੁੰਚੇ, ਤਾਂ ਸਭ ਦੀ ਚੰਗੀ ਤਰ੍ਹਾਂ ਖੋਜਬੀਨ ਕਰਦਾ ਹੈ। ਉਸ ਬੰਦੇ ਨੇ ਮੇਰੇ ਵੱਲ ਵੇਖ ਕੇ ਕਿਹਾ, "ਤੂੰ ਬਹੁਤ ਇਮਾਨਦਾਰ ਹੈ, ਮੈਂ ਤੇਰੇ ਬਾਰੇ ਮਾਲਕ ਨਾਲ ਜ਼ਰੂਰ ਗੱਲ ਕਰਾਂਗਾ।" ਉਹਦੀ ਗੱਲ ਸੁਣ ਕੇ ਮੈਂ ਕੋਈ ਜਵਾਬ ਨਾ ਦਿੱਤਾ। ਮੈਨੂੰ ਪੂਰਾ ਯਕੀਨ ਸੀ ਉਹ ਇਹ ਤਾਰੀਫ ਸਿਰਫ ਕਿਸੇ ਸਵਾਰਥ ਜਾਂ ਲਾਲਚ ਵਿੱਚ ਕਰ ਰਿਹਾ ਹੈ, ਪਰ ਮੇਰਾ ਉਸ ਨੂੰ ਕੁਝ ਦੇਣ ਦਾ ਕੋਈ ਇਰਾਦਾ ਨਹੀਂ ਸੀ। ਮੈਂ ਚੁੱਪਚਾਪ ਬੈਠਾ ਫੈਕਟਰੀ ਦਾ ਦਰਵਾਜ਼ਾ ਦੇਖ ਰਿਹਾ ਸੀ। ਮਨ ਹੀ ਮਨ ਇਹ ਅਰਦਾਸ ਕਰ ਰਿਹਾ ਸੀ ਕਿ ਮੈਨੂੰ ਰਹਿਣ ਲਈ ਕੋਈ ਜਗ੍ਹਾ ਮਿਲ ਜਾਵੇ। ਫੁੱਟਪਾਥ 'ਤੇ ਰਹਿਣਾ ਮੇਰੇ ਲਈ ਬਹੁਤ ਔਖਾ ਹੋ ਗਿਆ ਸੀ। ਟਾਈਮ ਤੇਜ਼ੀ ਨਾਲ ਲੰਘ ਰਿਹਾ ਸੀ। ਅੱਧਾ ਘੰਟਾ ਲੰਘ ਗਿਆ। ਜਿਵੇਂ ਦਰਵਾਜ਼ਾ ਖੁੱਲ੍ਹਿਆ, ਮੈਂ ਅੰਦਰ ਚਲਾ ਗਿਆ। ਸਿੱਧਾ ਆਪਣੇ ਲੋਕਰ ਵੱਲ ਗਿਆ। ਹਰ ਮਜ਼ਦੂਰ ਨੂੰ ਇੱਕ ਲੋਕਰ ਦਿੱਤਾ ਗਿਆ ਸੀ, ਜਿਹਦੇ ਵਿੱਚ ਉਹ ਆਪਣਾ ਜ਼ਰੂਰੀ ਸਮਾਨ ਰੱਖ ਸਕਦਾ ਸੀ। ਕਿਉਂਕਿ ਮੇਰਾ ਸਮਾਨ ਥੋੜ੍ਹਾ ਜ਼ਿਆਦਾ ਸੀ, ਇਸ ਲਈ ਮੈਨੂੰ ਤਿੰਨ ਲੋਕਰ ਦਿੱਤੇ ਗਏ ਸੀ। ਮਜਬੂਰੀ ਵਿੱਚ ਠੇਕੇਦਾਰ ਨੇ ਮੇਰੀ ਕਾਫੀ ਮਦਦ ਕੀਤੀ ਸੀ। ਮੈਂ ਕੱਪੜੇ ਕੱਢ ਕੇ ਮਸ਼ੀਨ ਕੋਲ ਰੱਖੇ, ਵਾਸ਼ਰੂਮ ਜਾ ਕੇ ਕੱਪੜੇ ਬਦਲ ਲਏ, ਫਿਰ ਆਪਣੇ ਵਿਭਾਗ ਵੱਲ ਵਧ ਗਿਆ। ਮੇਰਾ ਪਹਿਲਾ ਦਿਨ ਸੀ, ਇਸ ਲਈ ਮੈਂ ਕੋਈ ਗਲਤੀ ਨਹੀਂ ਕਰਨਾ ਚਾਹੁੰਦਾ ਸੀ। ਮੈਨੂੰ ਨਹੀਂ ਪਤਾ ਸੀ ਕਿ ਮੈਨੂੰ ਕਿਸ ਮਸ਼ੀਨ 'ਤੇ ਲਾਇਆ ਜਾਵੇਗਾ, ਪਰ ਕੰਮ ਦੀ ਹਰ ਬਰੀਕੀ ਮੈਂ ਚੰਗੀ ਤਰ੍ਹਾਂ ਜਾਣਦਾ ਸੀ। ਕੁਝ ਹੀ ਦੇਰ ਵਿੱਚ ਫੈਕਟਰੀ ਦਾ ਕੰਮ ਸ਼ੁਰੂ ਹੋ ਗਿਆ। ਕੁਝ ਲੋਕਾਂ ਨੇ ਮੈਨੂੰ ਆਪਣਾਪਣ ਦਿਖਾਉਂਦੇ ਹੋਏ ਨਮਸਤੇ ਕੀਤੀ, ਜਦੋਂ ਕਿ ਕੁਝ ਨੇ ਮੈਨੂੰ ਨਜ਼ਰਅੰਦਾਜ਼ ਕਰਦੇ ਹੋਏ ਆਪਣੇ ਕੰਮ ਵਿੱਚ ਧਿਆਨ ਲਾਇਆ। ਮੈਂ ਬਸ ਠੇਕੇਦਾਰ ਦਾ ਇੰਤਜ਼ਾਰ ਕਰ ਰਿਹਾ ਸੀ। ਇਹ ਨੌਕਰੀ ਮੈਨੂੰ ਮੇਰੇ ਇੱਕ ਦੋਸਤ ਨੇ ਦਵਾਈ ਸੀ, ਜੋ ਇਸੇ ਸ਼ਹਿਰ ਵਿੱਚ ਰਹਿੰਦਾ ਸੀ। ਠੇਕੇਦਾਰ ਦਾ ਚੰਗਾ ਜਾਣਕਾਰ ਸੀ। ਤਕਰੀਬਨ 10 ਵਜੇ ਠੇਕੇਦਾਰ ਆਇਆ ਤਾਂ ਮੈਂ ਤੁਰੰਤ ਆਪਣੀ ਜਗ੍ਹਾ ਤੋਂ ਖੜ੍ਹਾ ਹੋ ਗਿਆ। ਉਸਨੇ ਮੈਨੂੰ ਨਜ਼ਰਅੰਦਾਜ਼ ਕਰਦੇ ਹੋਏ ਬਾਕੀ ਮਜ਼ਦੂਰਾਂ ਨਾਲ ਗੱਲ ਕੀਤੀ, ਕਿਸੇ ਨੂੰ ਸਮਝਾਇਆ, ਕਿਸੇ ਨੂੰ ਡਾਂਟਿਆ ਤੇ ਕਿਸੇ ਨਾਲ ਹੱਸ ਕੇ ਗੱਲ ਕੀਤੀ। ਤਕਰੀਬਨ ਅੱਧੇ ਘੰਟੇ ਬਾਅਦ ਉਹ ਮੇਰੇ ਵੱਲ ਆਇਆ ਤੇ ਬੋਲਿਆ, "ਸ਼ਾਬਾਸ਼, ਚੌਕੀਦਾਰ ਨੇ ਦੱਸਿਆ ਕਿ ਤੂੰ ਸਮੇਂ ਦਾ ਬਹੁਤ ਪਾਬੰਦ ਹੈ, ਪਰ ਦੇਖ, ਲੋਕਰ ਕੋਲ ਤੈਨੂੰ ਮੇਰੀ ਮੌਜੂਦਗੀ ਦੇ ਬਿਨਾਂ ਜਾਣ ਦੀ ਇਜਾਜ਼ਤ ਨਹੀਂ ਹੈ। ਤੈਨੂੰ ਤਿੰਨ ਲੋਕਰ ਦਿੱਤੇ ਗਏ ਹਨ, ਇਸ ਲਈ ਅੱਗੇ ਤੋਂ ਧਿਆਨ ਰੱਖਣਾ। ਮਾਲਕ ਦੀ ਤਰਫੋਂ ਫੋਨ ਆਇਆ ਸੀ, ਉਹਨਾਂ ਨੇ ਤੈਨੂੰ ਕੈਮਰੇ ਵਿੱਚ ਦੇਖਿਆ ਸੀ। ਇਸ ਤਰ੍ਹਾਂ ਦੀ ਹਰਕਤ ਤੇ ਚੋਰੀ ਦਾ ਸ਼ੱਕ ਵੀ ਹੋ ਸਕਦਾ ਹੈ।" ਮੈਂ ਤੁਰੰਤ ਬੋਲਿਆ, "ਮਾਫੀ ਚਾਹੁੰਦਾ, ਅੱਜ ਮੇਰਾ ਪਹਿਲਾ ਦਿਨ ਹੈ, ਮੈਨੂੰ ਨਿਯਮਾਂ ਦੀ ਜਾਣਕਾਰੀ ਨਹੀਂ ਸੀ। ਕਿਰਪਾ ਕਰਕੇ ਤੁਸੀਂ ਮੈਨੂੰ ਨਿਯਮ ਸਮਝਾ ਦਿਓ।" ਉਹ ਸਿਰ ਹਿਲਾਉਂਦੇ ਹੋਏ ਬੋਲਿਆ, "ਇੱਥੇ ਕੋਈ ਖਾਸ ਨਿਯਮ ਨਹੀਂ ਹੈ, ਬਸ ਇੰਨਾ ਧਿਆਨ ਰੱਖਣਾ ਅੱਗੇ ਕੋਈ ਪਰੇਸ਼ਾਨੀ ਨਾ ਹੋਵੇ। ਤੂੰ ਆਪਣਾ ਘਰ ਤੇ ਪਰਿਵਾਰ ਛੱਡ ਕੇ ਇੱਥੇ ਆਇਆ ਹੈ, ਹੁਣ ਇਹੀ ਤੇਰਾ ਕਰਮ ਖੇਤਰ ਹੈ।" ਉਹ ਬੰਦਾ ਸਮਝਦਾਰ ਤੇ ਨਰਮ ਸੁਭਾਅ ਦਾ ਸੀ। ਗੱਲ ਕਰਨ ਦਾ ਅੰਦਾਜ਼ ਵੀ ਬਹੁਤ ਚੰਗਾ ਸੀ। ਮੈਂ ਕੁਝ ਕਹਿ ਪਾਉਂਦਾ, ਉਸ ਤੋਂ ਪਹਿਲਾਂ ਹੀ ਉਹਨੇ ਕਿਹਾ, "ਮੈਂ ਤੈਨੂੰ ਮਸ਼ੀਨ ਆਪਰੇਟਰ ਦੇ ਤੌਰ ਤੇ ਰੱਖ ਰਿਹਾ। ਤੇਰੇ ਦੋਸਤ ਨੇ ਦੱਸਿਆ ਤੂੰ ਆਪਣੇ ਕੰਮ ਵਿੱਚ ਬਹੁਤ ਮਾਹਿਰ ਹੈ।" ਮੈਂ ਤੁਰੰਤ ਕਿਹਾ, "ਜੀ, ਮੈਂ ਆਪਣੀ ਪਿਛਲੀ ਕੰਪਨੀ ਦਾ ਚੰਗਾ ਕਾਰੀਗਰ ਸੀ, ਪਰ ਉੱਥੇ ਕੁਝ ਐਦਾਂ ਦੀਆਂ ਗੱਲਾਂ ਹੋ ਗਈਆਂ, ਮੈਨੂੰ ਨੌਕਰੀ ਛੱਡਣੀ ਪਈ। ਉਹ ਲੋਕ ਤਾਂ ਸਮੇਂ ਤੇ ਤਨਖਾਹ ਨਹੀਂ ਦਿੰਦੇ ਸੀ, ਨਾ ਹੀ ਮਜ਼ਦੂਰਾਂ ਦੀ ਇੱਜ਼ਤ ਕਰਦੇ ਸੀ। ਇਨਸਾਨ ਸੁੱਕੀ ਰੋਟੀ ਖਾ ਲਵੇ, ਪਰ ਸਨਮਾਨ ਮਿਲਣਾ ਚਾਹੀਦਾ ਹੈ, ਇਹੀ ਉਸ ਦਾ ਅਧਿਕਾਰ ਹੈ।"
ਮੇਰੀ ਗੱਲ ਸੁਣ ਕੇ ਉਸਨੇ ਸਿਰ ਹਿਲਾਇਆ ਤੇ ਮੈਨੂੰ ਮਸ਼ੀਨ ਵੱਲ ਲੈ ਗਿਆ। ਇਹ ਇੱਕ ਕਿਤਾਬਾਂ ਦੀ ਫੈਕਟਰੀ ਸੀ। ਇੱਥੇ ਕਾਗਜ਼, ਕਾਪੀ ਤੇ ਕਿਤਾਬਾਂ ਬਣਾਈਆਂ ਜਾਂਦੀਆਂ ਸੀ। ਵੱਡੀਆਂ ਵੱਡੀਆਂ ਮਸ਼ੀਨਾਂ ਲੱਗੀਆਂ ਸੀ, ਪਰ ਕਾਗਜ਼ ਦੀ ਗਰਮੀ ਮੈਨੂੰ ਬਿਲਕੁਲ ਪਸੰਦ ਨਹੀਂ ਆਈ। ਮੈਨੂੰ ਅਕਸਰ ਤਬੀਅਤ ਖਰਾਬ ਮਹਿਸੂਸ ਹੁੰਦੀ ਸੀ, ਪਰ ਮਜਬੂਰੀ ਵਿੱਚ ਮੈਨੂੰ ਇਹ ਕੰਮ ਸਿੱਖਣਾ ਪਿਆ ਸੀ। ਇਸ ਉਮਰ ਵਿੱਚ ਦੁਬਾਰਾ ਨਵਾਂ ਕੰਮ ਸਿੱਖਣ ਦਾ ਮਨ ਨਹੀਂ ਸੀ। ਫਿਰ ਵੀ ਉਸਨੇ ਮੈਨੂੰ ਮਸ਼ੀਨ ਦਿਖਾਉਂਦੇ ਹੋਏ ਉਸਦੇ ਸਾਰੇ ਹਿੱਸਿਆਂ ਤੇ ਕੰਮ ਕਰਨ ਦੇ ਤਰੀਕੇ ਸਮਝਾਉਣੇ ਸ਼ੁਰੂ ਕਰ ਦਿੱਤੇ। ਜਦੋਂ ਮੈਂ ਖੁਦ ਹਰ ਗੱਲ ਨੂੰ ਧਿਆਨ ਨਾਲ ਪੁੱਛ ਕੇ ਸਮਝਣ ਲੱਗਾ। ਮੈਂ ਜ਼ਿਆਦਾ ਪੜ੍ਹਿਆ ਲਿਖਿਆ ਨਹੀਂ ਪਾਇਆ ਸੀ, ਕਿਉਂਕਿ ਸਕੂਲ ਦੀ ਪੜ੍ਹਾਈ ਉੱਥੇ ਅਧੂਰੀ ਰਹਿ ਗਈ ਸੀ। ਮੇਰੀ ਦੋ ਛੋਟੀਆਂ ਭੈਣਾਂ ਤੇ ਇੱਕ ਵੱਡਾ ਭਾਈ ਸੀ। ਪੂਰੇ ਘਰ ਦੀ ਜ਼ਿੰਮੇਵਾਰੀ ਬਾਪੂ ਦੇ ਮੋਢਿਆਂ ਤੇ ਸੀ। ਅਸੀਂ ਦੋਵੇਂ ਭਾਈ ਜੇ ਬਾਪੂ ਦਾ ਸਾਥ ਨਾ ਦਿੰਦੇ ਤਾਂ ਸ਼ਾਇਦ ਅੱਜ ਸਾਡਾ ਨਾ ਆਪਣਾ ਘਰ ਹੁੰਦਾ, ਨਾ ਗੱਡੀ ਹੁੰਦੀ ਤੇ ਨਾ ਹੀ ਅਸੀਂ ਆਪਣੀਆਂ ਭੈਣਾਂ ਦਾ ਵਿਆਹ ਕਰ ਪਾਉਂਦੇ। ਛੋਟੀ ਉਮਰ ਵਿੱਚ ਹੀ ਤੇ ਮੇਰਾ ਭਾਈ ਤੇ ਬਾਪੂ ਜੀ ਦੇ ਨਾਲ ਮੈਂ ਮਿਲ ਕੇ ਕੰਮਕਾਜ ਵਿੱਚ ਲੱਗ ਗਏ। ਬਾਪੂ ਜੀ ਨੂੰ ਹੱਥਾਂ ਦਾ ਕੰਮ ਆਉਂਦਾ ਸੀ, ਇਸ ਲਈ ਉਹਨਾਂ ਦੀ ਮਜ਼ਦੂਰੀ ਜ਼ਿਆਦਾ ਨਹੀਂ ਸੀ। ਪਰ ਮੈਂ ਤੇ ਮੇਰੇ ਭਾਈ ਨੇ ਮਸ਼ੀਨ ਚਲਾਉਣਾ ਸਿੱਖਿਆ। ਸ਼ੁਰੂ ਤੋਂ ਹੀ ਸਾਡਾ ਝੁਕਾਅ ਵੱਡੇ ਕੰਮਾਂ ਵੱਲ ਸੀ। ਇਸੇ ਵਜ੍ਹਾ ਨਾਲ ਅੱਜ ਅਸੀਂ ਦੋਵੇਂ ਕਾਮਯਾਬ ਹੋ ਚੁੱਕੇ ਸੀ। ਮੇਰਾ ਭਾਈ ਅੰਮ੍ਰਿਤਸਰ ਵਿੱਚ ਇੱਕ ਵੱਡੀ ਕੰਪਨੀ ਵਿੱਚ ਮਸ਼ੀਨ ਆਪਰੇਟਰ ਸੀ। ਉਹਦਾ ਅਹੁਦਾ ਮੇਰੇ ਤੋਂ ਉੱਚਾ ਸੀ, ਪਰ ਸਾਡੀ ਆਦਤ ਸੀ, ਅਸੀਂ ਕਦੇ ਇੱਕ ਜਗ੍ਹਾ ਇਕੱਠੇ ਕੰਮ ਨਹੀਂ ਕਰਦੇ ਸੀ, ਕਿਉਂਕਿ ਸਾਡੀ ਆਪਸ ਵਿੱਚ ਬਿਲਕੁਲ ਨਹੀਂ ਬਣਦੀ ਸੀ। ਅਕਸਰ ਲੜਾਈ ਹੋ ਜਾਂਦੀ ਸੀ, ਪਰ ਜਦੋਂ ਕੋਈ ਸਾਡੇ ਖਿਲਾਫ ਹੁੰਦਾ ਤਾਂ ਅਸੀਂ ਇੱਕ ਦੂਜੇ ਦਾ ਸਾਥ ਕਦੇ ਨਹੀਂ ਛੱਡਦੇ ਸੀ। ਮੇਰੀ ਮਿਹਨਤ ਦੇਖ ਕੇ ਠੇਕੇਦਾਰ ਬਹੁਤ ਪ੍ਰਭਾਵਿਤ ਹੋਇਆ। ਉਸਨੇ ਮੇਰੇ ਸਿਰ ਤੇ ਹੱਥ ਫੇਰਦੇ ਹੋਏ ਕਿਹਾ, "ਤੂੰ ਘੱਟ ਉਮਰ ਦਾ ਹੈ, ਪਰ ਬਹੁਤ ਮਿਹਨਤੀ ਲੱਗਦਾ ਹੈ। ਉਮੀਦ ਹੈ ਤੂੰ ਇਸ ਕੰਮ ਨੂੰ ਸਮਝਦਾਰੀ ਨਾਲ ਕਰੇਗਾ। ਜੇ ਇਮਾਨਦਾਰੀ ਦਿਖਾਏਗਾ, ਤੈਨੂੰ ਬਹੁਤ ਕੁਝ ਮਿਲੇਗਾ। ਫਿਲਹਾਲ ਤੇਰੀ ਤਨਖਾਹ ਇੰਨੀ ਹੀ ਰਹੇਗੀ। ਅੱਗੇ ਚੱਲ ਕੇ ਮੈਂ ਤੇਰੇ ਲਈ ਵਧਾਉਣ ਦੀ ਗੱਲ ਕਰਾਂਗਾ। ਤੈਨੂੰ ਬੋਨਸ ਵੀ ਮਿਲੇਗਾ, ਛੁੱਟੀਆਂ ਵੀ ਮਿਲਣਗੀਆਂ। ਬਸ ਤੂੰ ਇਮਾਨਦਾਰੀ ਨਾਲ ਕੰਮ ਕਰਨਾ।" ਇੰਨਾ ਕਹਿ ਕੇ ਉਹ ਆਪਣੀ ਜਗ੍ਹਾ ਵਾਪਸ ਚਲੇ ਗਏ। ਪਰ ਉਦੋਂ ਹੀ ਮੈਂ ਉਹਨਾਂ ਨੂੰ ਪੁਕਾਰਿਆ, "ਸ਼ਾਮ ਭਾਈ, ਮੇਰੀ ਗੱਲ ਸੁਣੋਗੇ?" ਉਹ ਰੁਕ ਕੇ ਪਲਟੇ ਤੇ ਬੋਲੇ, "ਹਾਂ, ਦੱਸੋ ਕੀ ਗੱਲ ਹੈ?" ਕੁਝ ਪਲ ਮੈਂ ਚੁੱਪ ਰਿਹਾ, ਫਿਰ ਬੋਲਿਆ, "ਕੀ ਮੈਨੂੰ ਇਸ ਸ਼ਹਿਰ ਵਿੱਚ ਰਹਿਣ ਲਈ ਕੋਈ ਜਗ੍ਹਾ ਮਿਲ ਸਕਦੀ ਹੈ? ਮੈਂ ਬਹੁਤ ਪਰੇਸ਼ਾਨ ਹਾਂ। ਕੱਲ੍ਹ ਰਾਤ ਵੀ ਫੁੱਟਪਾਥ ਤੇ ਗੁਜ਼ਾਰੀ ਸੀ, ਇਸ ਲਈ ਅੱਜ ਆ ਕੇ ਕੱਪੜੇ ਬਦਲੇ ਹਨ, ਕਿਉਂਕਿ ਸਾਰੀ ਰਾਤ ਜ਼ਮੀਨ ਤੇ ਸੋਇਆ ਸੀ। ਮੈਂ ਕਈ ਜਗ੍ਹਾ ਕਿਰਾਏ ਦਾ ਕਮਰਾ ਲੱਭਿਆ, ਪਰ ਸਭ ਲੋਕ ਫੈਮਿਲੀ ਵਾਲਿਆਂ ਨੂੰ ਜਗ੍ਹਾ ਦੇ ਰਹੇ ਹਨ। ਮੇਰੀ ਫੈਮਿਲੀ ਤਾਂ ਬਠਿੰਡੇ ਵਿੱਚ ਹੈ, ਮੈਂ ਕਿੱਥੋਂ ਲਿਆਵਾਂ? ਫਿਲਹਾਲ ਕਿਸੇ ਹੋਟਲ ਵਿੱਚ ਰਹਿਣਾ ਵੀ ਅਫੋਰਡ ਨਹੀਂ ਕਰ ਸਕਦਾ। ਮੇਰੀ ਆਮਦਨੀ ਇੰਨੀ ਨਹੀਂ ਹੈ। ਮੈਂ ਵਿਆਹ ਕਰਨਾ ਹੈ, ਮਾਂ ਲਈ ਪੈਸੇ ਭੇਜਣੇ ਹੈ। ਜੇ ਸਾਰਾ ਪੈਸਾ ਰਹਿਣ ਵਿੱਚ ਲਾ ਦੇਵਾਂਗਾ ਤਾਂ ਫਿਰ ਬਚਾਵਾਂਗਾ ਕਿਵੇਂ?" ਮੇਰੀ ਗੱਲ ਸੁਣ ਕੇ ਉਹ ਸਿਰ ਹਿਲਾਉਂਦੇ ਹੋਏ ਬੋਲੇ, "ਨਹੀਂ ਭਾਈ, ਐਦਾਂ ਦੀ ਕੋਈ ਜਗ੍ਹਾ ਮੇਰੀ ਨਿਗਾਹ ਵਿੱਚ ਨਹੀਂ ਹੈ। ਅਫਸੋਸ ਹੈ, ਪਰ ਮੈਂ ਕੋਸ਼ਿਸ਼ ਕਰਾਂਗਾ। ਜੇ ਕੋਈ ਜਗ੍ਹਾ ਮਿਲੀ ਤਾਂ ਤੈਨੂੰ ਜ਼ਰੂਰ ਦੱਸਾਂਗਾ। ਪਰ ਧਿਆਨ ਰੱਖਣਾ, ਫੈਕਟਰੀ ਵਿੱਚ ਕਿਸੇ ਨੂੰ ਰਹਿਣ ਦੀ ਇਜਾਜ਼ਤ ਨਹੀਂ ਹੈ। ਇੱਕ ਵਾਰ ਇੱਕ ਬੰਦੇ ਨੇ ਐਦਾਂ ਕੀਤਾ ਸੀ, ਮਾਲਕ ਨੇ ਉਸ ਨੂੰ ਤੇ ਠੇਕੇਦਾਰ ਦੋਵਾਂ ਨੂੰ ਕੱਢ ਦਿੱਤਾ ਸੀ।
ਇਸ ਲਈ ਮੈਂ ਹਮਦਰਦੀ ਵਿੱਚ ਕੋਈ ਐਦਾਂ ਕਦਮ ਨਹੀਂ ਚੁੱਕ ਸਕਦਾ। ਮੇਰਾ ਘਰ ਬਹੁਤ ਛੋਟਾ ਹੈ, ਨਹੀਂ ਤਾਂ ਤੈਨੂੰ ਕਿਰਾਏ 'ਤੇ ਦੇ ਦਿੰਦਾ। ਮੈਂ ਛੇਤੀ ਨਾਲ ਬੋਲਿਆ, ਨਹੀਂ ਨਹੀਂ, ਮੇਰਾ ਉਹ ਮਤਲਬ ਨਹੀਂ ਸੀ, ਬਸ ਜੇ ਤੁਹਾਨੂੰ ਕਿਤੇ ਕੋਈ ਜਗ੍ਹਾ ਮਿਲੇ ਤਾਂ ਮੈਨੂੰ ਯਾਦ ਰੱਖਿਓ। ਇੰਨਾ ਕਹਿ ਕੇ ਫਿਰ ਮੈਂ ਮਸ਼ੀਨ 'ਤੇ ਲੱਗ ਗਿਆ। ਠੇਕੇਦਾਰ ਚਲਾ ਗਿਆ। ਮੈਂ ਹੌਲੀ ਹੌਲੀ ਮਸ਼ੀਨ ਚਲਾਉਣੀ ਸ਼ੁਰੂ ਕੀਤੀ। ਜੋ ਪ੍ਰੋਡਕਸ਼ਨ ਮੇਰੇ ਹਵਾਲੇ ਸੀ, ਉਸ ਨੂੰ ਕੱਢਣਾ ਮੇਰੀ ਜ਼ਿੰਮੇਵਾਰੀ ਸੀ। ਕੁਝ ਹੀ ਦੇਰ ਹੋਈ ਸੀ, ਮੇਰਾ ਮੋਬਾਈਲ ਵੱਜ ਉੱਠਿਆ। ਮੈਂ ਮਸ਼ੀਨ ਨੂੰ ਆਟੋ ਮੋਡ 'ਤੇ ਪਾ ਕੇ ਫੋਨ ਚੱਕਿਆ। ਉੱਥੇ ਹੀ ਖੜ੍ਹਾ ਰਿਹਾ ਤਾਂ ਕਿ ਜੇ ਕੋਈ ਗਲਤੀ ਹੋਵੇ ਤਾਂ ਤੁਰੰਤ ਸੰਭਾਲ ਸਕਾਂ। ਨੰਬਰ ਅਣਜਾਣ ਸੀ। ਕਾਲ ਰਿਸੀਵ ਕਰਦੇ ਇੱਕ ਨਰਮ ਜਾਣੀ ਪਛਾਣੀ ਆਵਾਜ਼ ਮੇਰੇ ਕੰਨਾਂ ਵਿੱਚ ਗੂੰਜੀ, ਕਿਵੇਂ ਹੈ ਸਮਰ, ਤੇਰੀ ਤਬੀਅਤ ਕਿਵੇਂ ਹੈ? ਮੈਂ ਬਸ ਇੱਕ ਲਮਹੇ ਲਈ ਠਿਠਕਿਆ। ਪਤਾ ਨਹੀਂ ਕਿਉਂ ਉਹ ਆਵਾਜ਼ ਕੁਝ ਜਾਣੀ ਪਛਾਣੀ ਜਿਹੀ ਲੱਗੀ। ਮੈਂ ਤੁਰੰਤ ਪੁੱਛਿਆ, ਕੌਣ ਬੋਲ ਰਿਹਾ ਹੈ? ਪਰ ਦੂਜੇ ਵੱਲੋਂ ਕੋਈ ਜਵਾਬ ਨਾ ਆਇਆ। ਮੈਂ ਅਜੀਬ ਜਿਹੀ ਹਾਲਤ ਵਿੱਚ ਗੁਆਚ ਗਿਆ ਸੀ। ਫਿਰ ਮੈਂ ਝੁੰਝਲਾ ਕੇ ਦੁਬਾਰਾ ਕਿਹਾ, ਜਵਾਬ ਦੇ, ਕੌਣ ਬੋਲ ਰਹੇ ਹੋ? ਮੇਰਾ ਦਿਲ ਤੇ ਦਿਮਾਗ ਦੋਵੇਂ ਉਸ ਆਵਾਜ਼ ਵਿੱਚ ਅਟਕ ਗਏ ਸੀ। ਐਦਾਂ ਕਿਵੇਂ ਮੁਮਕਿਨ ਸੀ? ਕੀ ਇਹ ਕੋਈ ਇਤਫਾਕ ਸੀ ਜਾਂ ਸੱਚ ਵਿੱਚ ਕੋਈ ਨਿਸ਼ਾਨੀ? ਮੇਰੀਆਂ ਅੱਖਾਂ ਵਿੱਚ ਨਮੀ ਆ ਗਈ ਸੀ। ਮੈਂ ਨੰਬਰ ਦੇਖਿਆ, ਫਿਰ ਉਹੀ ਸ਼ਬਦ ਦੁਹਰਾਏ, ਕੌਣ ਬੋਲ ਰਿਹਾ? ਕੀ ਤੁਸੀਂ ਸਵਿਤਰੀ ਹੋ? ਮੈਂ ਆਪਣਾ ਵਾਕ ਪੂਰਾ ਕਰਦਾ ਅਚਾਨਕ ਫੋਨ ਕੱਟਿਆ ਗਿਆ। ਮੈਂ ਦੁਬਾਰਾ ਕਾਲ ਕੀਤੀ, ਪਰ ਹੁਣ ਨੰਬਰ ਬੰਦ ਜਾ ਰਿਹਾ ਸੀ। ਸ਼ਾਇਦ ਕੋਈ ਗਲਤ ਨੰਬਰ ਸੀ ਜਿਸ ਨੇ ਮੈਨੂੰ ਬਲੌਕ ਕਰ ਦਿੱਤਾ ਸੀ। ਮੈਂ ਸਿਰ ਝਟਕ ਦਿੱਤਾ, ਐਦਾਂ ਕਿਵੇਂ ਹੋ ਸਕਦਾ ਹੈ? ਮੈਂ ਖੁਦ ਨੂੰ ਸਮਝਾਉਣ ਦੀ ਕੋਸ਼ਿਸ਼ ਕਰਨ ਲੱਗਾ। ਕਹਿੰਦੇ ਆ ਨਾ, ਜਦੋਂ ਇਨਸਾਨ ਦੇ ਦਿਲ ਵਿੱਚ ਕੋਈ ਖਿਆਲ ਬਾਰ-ਬਾਰ ਉੱਠੇ ਤਾਂ ਜ਼ਰੂਰ ਉਹਦੇ ਪਿੱਛੇ ਕੋਈ ਵਜ੍ਹਾ ਹੁੰਦੀ ਹੈ। ਹਰ ਇਨਸਾਨ ਵਿੱਚ ਇੱਕ ਨਾ ਇੱਕ ਖਾਸੀਅਤ ਹੁੰਦੀ ਹੈ। ਮੇਰੀ ਖਾਸੀਅਤ ਇਹ ਸੀ, ਜੋ ਕੁਝ ਹੋਣ ਵਾਲਾ ਹੁੰਦਾ ਤਾਂ ਮੈਨੂੰ ਪਹਿਲਾਂ ਤੋਂ ਅਹਿਸਾਸ ਹੋ ਜਾਂਦਾ ਸੀ। ਮੈਂ ਦੁਬਾਰਾ ਕਾਲ ਕਰਨ ਹੀ ਵਾਲਾ ਸੀ, ਉਦੋਂ ਹੀ ਠੇਕੇਦਾਰ ਦੀ ਆਵਾਜ਼ ਆਈ, ਤੂੰ ਆਪਣਾ ਮੋਬਾਈਲ ਕਾਊਂਟਰ 'ਤੇ ਜਮ੍ਹਾਂ ਨਹੀਂ ਕਰਵਾਇਆ। ਮੈਂ ਸਿਰ ਹਿਲਾ ਕੇ ਨਾ ਵਿੱਚ ਜਵਾਬ ਦਿੱਤਾ ਤਾਂ ਉਹ ਬੋਲਿਆ, ਜਾ ਜਲਦੀ ਨਾਲ ਜਮ੍ਹਾਂ ਕਰਾ ਦੇ, ਕੰਮ ਦੇ ਟਾਈਮ ਮੋਬਾਈਲ ਰੱਖਣਾ ਮਨ੍ਹਾ ਹੈ। ਮੈਂ ਹਾਂ ਵਿੱਚ ਸਿਰ ਹਿਲਾਇਆ ਤੇ ਕਾਊਂਟਰ ਵੱਲ ਵਧ ਗਿਆ, ਪਰ ਦਿਮਾਗ ਵਿੱਚ ਉਹ ਹੀ ਆਵਾਜ਼ ਗੂੰਜ ਰਹੀ ਸੀ। ਸ਼ਾਇਦ ਮੇਰਾ ਵਹਿਮ ਸੀ, ਮੈਂ ਖੁਦ ਨੂੰ ਤਸੱਲੀ ਦੇ ਰਿਹਾ ਸੀ, ਪਰ ਜਦੋਂ ਤੱਕ ਇਨਸਾਨ ਨੂੰ ਯਕੀਨ ਨਾ ਹੋ ਜਾਵੇ, ਉਸ ਨੂੰ ਚੈਨ ਨਹੀਂ ਮਿਲਦਾ। ਕਾਊਂਟਰ ਕੋਲ ਜਾ ਕੇ ਮੈਂ ਆਪਣੀ ਮਾਂ ਨੂੰ ਫੋਨ ਲਾਇਆ। ਪਹਿਲੀ ਘੰਟੀ ਵਿੱਚ ਉਹਨਾਂ ਨੇ ਰਿਸੀਵ ਕੀਤਾ ਤੇ ਹੈਲੋ ਕਿਹਾ, ਪਰ ਇਸ ਤੋਂ ਪਹਿਲਾਂ ਮੈਂ ਬੋਲਦਾ, ਮਾਂ ਬੋਲੀ, ਤੇਰਾ ਬਾਪੂ ਤੇ ਤੇਰਾ ਭਾਈ ਸਵਿਤਰੀ ਦੀ ਯਾਦ ਵਿੱਚ ਕੁਝ ਦਾਨ ਪੁੰਨ ਕਰਨ ਗਏ ਹੋਏ ਨੇ। ਉਹ ਗਹਿਰਾ ਸਾਹ ਲੈ ਕੇ ਬੋਲੀ, ਹਾਂ, ਤੇਰੇ ਜਾਣ ਤੋਂ ਬਾਅਦ ਉਹ ਦੋਵੇਂ ਉੱਥੇ ਹੀ ਗਏ ਸੀ। ਤੂੰ ਜਾਣਦਾ ਤੇਰੇ ਪਾਪਾ ਲੱਖ ਕੋਸ਼ਿਸ਼ ਕਰਨ, ਪਰ ਉਹ ਗੱਲ ਭੁੱਲ ਨਹੀਂ ਪਾਉਂਦੇ। ਮੈਂ ਕੁਝ ਹੋਰ ਸੁਣਦਾ ਇਸ ਤੋਂ ਪਹਿਲਾਂ ਮੈਂ ਸਤਿ ਸ੍ਰੀ ਅਕਾਲ ਕਿਹਾ ਤੇ ਫੋਨ ਰੱਖ ਦਿੱਤਾ। ਸ਼ਾਇਦ ਇਹ ਮੇਰਾ ਵਹਿਮ ਸੀ, ਇਹ ਇੱਕੋ ਜਿਹੀ ਆਵਾਜ਼ ਕਈ ਲੋਕਾਂ ਦੀ ਹੋ ਸਕਦੀ ਹੈ। ਮੈਂ ਸਿਰ ਝਟਕ ਕੇ ਮੋਬਾਈਲ ਕਾਊਂਟਰ 'ਤੇ ਜਮ੍ਹਾਂ ਕੀਤਾ, ਫਿਰ ਆਪਣੇ ਕੰਮ ਵਿੱਚ ਲੱਗ ਗਿਆ। ਮੈਨੂੰ ਕੀ ਪਤਾ ਸੀ ਪਟਿਆਲੇ ਆਉਣ ਤੋਂ ਬਾਅਦ ਜ਼ਿੰਦਗੀ ਇੱਕ ਨਵਾਂ ਮੋੜ ਲੈਣ ਵਾਲੀ ਹੈ। ਪੂਰਾ ਦਿਨ ਕੰਮ ਵਿੱਚ ਲੰਘ ਗਿਆ। ਰਾਤ ਦੇ 10 ਵਜੇ ਕੰਮ ਖਤਮ ਹੋਇਆ, ਮੈਂ ਬਾਹਰ ਨਿਕਲ ਆਇਆ।
ਤਾਂ ਚੌਕੀਦਾਰ ਨੇ ਰੋਕ ਲਿਆ। ਉਸ ਨੂੰ ਦੇਖ ਕੇ ਨਾ ਜਾਣੇ ਕਿਉਂ ਮੁਸਕਾਨ ਆ ਗਈ। ਉਹ ਬੋਲਿਆ, ਤੁਸੀਂ ਬਹੁਤ ਮਿਹਨਤੀ ਬੰਦੇ ਹੋ, ਇਸ ਟਾਈਮ ਤੱਕ ਕੋਈ ਨਹੀਂ ਰੁਕਦਾ। ਮੈਂ ਜੇਬ ਚੋਂ 100 ਦਾ ਨੋਟ ਕੱਢ ਕੇ ਉਹਦੀ ਜੇਬ ਵਿੱਚ ਰੱਖਦੇ ਹੋਏ ਕਿਹਾ, ਮਿਹਨਤ ਨਾਲ ਕਮਾਓ, ਕਿਉਂਕਿ ਰੱਬ ਮਿਹਨਤ ਨੂੰ ਕਦੇ ਖਾਲੀ ਨਹੀਂ ਮੋੜਦਾ। ਮਿੱਠੀਆਂ ਗੱਲਾਂ ਕਰਕੇ ਪੈਸਾ ਲੈਣਾ ਚੰਗੀ ਗੱਲ ਨਹੀਂ। ਬਿਨਾਂ ਕੁਝ ਹੋਰ ਕਹੇ ਮੈਂ ਅੱਗੇ ਵਧ ਗਿਆ। ਕੁਝ ਗੱਲਾਂ ਇੱਦਾਂ ਦੀਆਂ ਹੁੰਦੀਆਂ ਜੋ ਦੂਜਿਆਂ ਨੂੰ ਸਮਝਾਉਣੀਆਂ ਜ਼ਰੂਰੀ ਹੁੰਦੀਆਂ, ਇਹ ਸਾਡਾ ਫਰਜ਼ ਹੈ। ਫਿਰ ਮੈਂ ਉਸੇ ਹੋਟਲ 'ਤੇ ਗਿਆ ਜਿੱਥੇ ਕੱਲ੍ਹ ਰਾਤ ਖਾਣਾ ਖਾਇਆ ਸੀ। ਫੈਕਟਰੀ ਤੋਂ ਸਾਨੂੰ ਦੁਪਹਿਰ ਦਾ ਖਾਣਾ ਮਿਲਦਾ ਸੀ, ਰਾਤ ਦਾ ਨਹੀਂ। ਖਾਣਾ ਖਾ ਕੇ ਮੈਂ ਸੋਚਾਂ ਵਿੱਚ ਪੈ ਗਿਆ, ਜੇ ਰੋਜ਼ ਬਾਹਰੋਂ ਖਾਵਾਂਗਾ ਤਾਂ ਖਰਚਾ ਵਧੇਗਾ, ਜੋ ਮੈਂ ਬਰਦਾਸ਼ਤ ਨਹੀਂ ਕਰ ਸਕਦਾ। ਚਲਦੇ ਚਲਦੇ ਮੈਂ ਆਪਣੇ ਟਿਕਾਣੇ 'ਤੇ ਪਹੁੰਚਿਆ। ਦਿਮਾਗ ਵਿੱਚ ਪੂਰੇ ਦਿਨ ਦੀਆਂ ਗੱਲਾਂ ਘੁੰਮ ਰਹੀਆਂ ਸੀ। ਕੁਝ ਸਾਥੀ ਬਹੁਤ ਚੰਗੇ ਸੀ, ਪਰ ਕੁਝ ਮੇਰੇ ਤੋਂ ਸੜਨ ਲੱਗੇ। ਉਹਨਾਂ ਦਾ ਕਹਿਣਾ ਸੀ ਕਿ ਮੈਨੂੰ ਜ਼ਿਆਦਾ ਤਨਖਾਹ ਮਿਲ ਰਹੀ ਹੈ, ਜਦੋਂ ਕਿ ਉਹ 10 ਸਾਲ ਤੋਂ ਕੰਮ ਕਰ ਰਹੇ ਹਨ। ਮੈਂ ਚੁੱਪ ਰਿਹਾ ਤੇ ਆਪਣੇ ਕੰਮ ਵਿੱਚ ਲੱਗਿਆ ਰਿਹਾ, ਪਰ ਰਾਤ ਦੀ ਉਹ ਫੋਨ ਕਾਲ ਮੈਨੂੰ ਬਾਰ-ਬਾਰ ਪਰੇਸ਼ਾਨ ਕਰ ਰਹੀ ਸੀ। ਮੈਂ ਫਿਰ ਮੋਬਾਈਲ ਕੱਢਿਆ, ਨੰਬਰ ਦੇਖਿਆ, ਬਿਲਕੁਲ ਅਣਜਾਣ ਸੀ। ਫਿਰ ਕਾਲ ਕੀਤੀ, ਪਰ ਮੋਬਾਈਲ ਬੰਦ ਸੀ। ਮੈਂ ਸਿਰ ਝਟਕੇ, ਅੱਖਾਂ 'ਤੇ ਹੱਥ ਰੱਖੇ ਤੇ ਖੁਦ ਨੂੰ ਕਿਹਾ, ਸ਼ਾਇਦ ਇਹ ਮੇਰਾ ਭਰਮ ਸੀ, ਮਰੇ ਹੋਏ ਲੋਕ ਜਿੰਦਾ ਨਹੀਂ ਹੁੰਦੇ। ਇੰਨਾ ਸੋਚ ਕੇ ਮੈਂ ਚੁੱਪ ਚਪਾਤੀ ਗਹਿਰੀ ਨੀਂਦ ਵਿੱਚ ਡੁੱਬ ਗਿਆ। ਮੈਨੂੰ ਕੀ ਪਤਾ ਸੀ ਬਾਕੀ ਕਿਸਮਤ ਹੁਣ ਕਰਵਟ ਲੈਣ ਵਾਲੀ ਹੈ। ਪੂਰੀ ਰਾਤ ਅਜੀਬ ਜਿਹੀ ਲੰਘੀ। ਕਦੇ ਗੱਡੀਆਂ ਦੀ ਆਵਾਜ਼, ਕਦੇ ਕਿਸੇ ਆਹਟ ਨਾਲ ਨੀਂਦ ਟੁੱਟਦੀ ਰਹੀ। ਸੜਕ 'ਤੇ ਸੌਣਾ ਡਰਾਉਣ ਵਾਲਾ ਸੀ, ਪਰ ਜੋ ਮੁਸ਼ਕਿਲ ਆਈ ਉਹਦਾ ਸਾਹਮਣਾ ਮੈਨੂੰ ਕਰਨਾ ਹੀ ਸੀ। ਅਗਲੀ ਸਵੇਰ ਨਵੀਆਂ ਉਮੀਦਾਂ ਦੇ ਨਾਲ ਰੋਸ਼ਨ ਹੋਈ। ਮੇਰੇ ਦੋਸਤ ਰਜੀਵ ਨੇ ਦੱਸਿਆ ਕਿ ਇੱਕ ਔਰਤ ਦਾ ਘਰ ਹੈ, ਉਹ ਵਿਧਵਾ ਔਰਤ ਹੈ ਤੇ ਉੱਥੇ ਇਕੱਲੀ ਰਹਿੰਦੀ ਹੈ। ਲੋਕ ਉਸ ਬਾਰੇ ਬਹੁਤ ਗਲਤ ਗੱਲਾਂ ਕਰਦੇ ਹਨ। ਉੱਥੇ ਤੈਨੂੰ ਕਮਰਾ ਮਿਲ ਜਾਏਗਾ, ਪਰ ਉੱਥੇ ਕੋਈ ਰਹਿਣ ਵਾਸਤੇ ਤਿਆਰ ਨਹੀਂ ਹੈ। ਜੇ ਤੂੰ ਰਹਿਣਾ ਚਾਹੁੰਦਾ ਹੈ ਤਾਂ ਤੂੰ ਆ ਜਾ, ਤੈਨੂੰ ਮੈਂ ਕਮਰਾ ਉੱਥੇ ਦਵਾ ਦੇਵਾਂਗਾ। ਮੈਂ ਉਸੇ ਔਰਤ ਦੇ ਘਰ ਜਾਣਾ ਚਾਹੁੰਦਾ ਸੀ, ਪਰ ਰਜੀਵ ਨੇ ਫੋਨ ਕਰਕੇ ਤਾਕੀਦ ਕੀਤੀ ਸੀ, 2 ਵਜੇ ਤੱਕ ਆ ਜਾਣਾ, ਉਹ ਤੈਨੂੰ ਮਿਲਣਗੇ। ਮੈਂ ਫੈਕਟਰੀ ਚਲਾ ਗਿਆ। ਕਰੀਬ 2 ਵਜੇ ਜਦੋਂ ਠੇਕੇਦਾਰ ਆਇਆ, ਮੈਂ ਆਪਣੀ ਅਰਜ਼ੀ ਲੈ ਕੇ ਉਹਦੇ ਸਾਹਮਣੇ ਪੇਸ਼ ਹੋ ਗਿਆ। ਉਹ ਬਹੁਤ ਚੰਗਾ ਬੰਦਾ ਸੀ। ਉਸਨੇ ਤੁਰੰਤ ਇਜਾਜ਼ਤ ਦੇ ਦਿੱਤੀ। ਠੀਕ 2 ਵਜੇ ਮੈਂ ਉਸ ਵਿਧਵਾ ਔਰਤ ਦੇ ਮਕਾਨ ਤੱਕ ਪਹੁੰਚ ਗਿਆ। ਦਿਲ ਵਿੱਚ ਡਰ ਵੀ ਸੀ ਕਿਤੇ ਕੋਈ ਮਸਲਾ ਨਾ ਹੋ ਜਾਵੇ, ਪਰ ਉਮੀਦ ਵੀ ਸੀ ਸਭ ਠੀਕ ਰਹੇਗਾ। ਮੈਨੂੰ ਇਹਨਾਂ ਗੱਲਾਂ ਵਿੱਚ ਨਹੀਂ ਪੈਣਾ ਸੀ, ਮੈਨੂੰ ਤਾਂ ਬਸ ਆਪਣੀ ਨੌਕਰੀ ਚਾਹੀਦੀ ਸੀ। ਮੈਂ ਦਰਵਾਜ਼ੇ 'ਤੇ ਦਸਤਕ ਦਿੱਤੀ। ਅੰਦਰੋਂ ਆਵਾਜ਼ ਆਈ, ਰੁਕੋ, ਆ ਰਹੀ ਹਾਂ। ਉਸ ਆਵਾਜ਼ ਨੂੰ ਸੁਣ ਕੇ ਮੈਂ ਇੱਕ ਪਲ ਨੂੰ ਰੁਕ ਗਿਆ। ਦਰਵਾਜ਼ਾ ਖੋਲ੍ਹਿਆ, ਮੇਰੀ ਨਿਗਾਹ ਉਸ 'ਤੇ ਪਈ। ਸਿਰ 'ਤੇ ਪੱਲੂ ਪਾਏ ਸਾਦਗੀ ਵਿੱਚ ਲਿਪਟੀ ਹੋਈ ਉਹ ਔਰਤ। ਮੈਂ ਫਟੀਆਂ ਫਟੀਆਂ ਅੱਖਾਂ ਨਾਲ ਉਹਨੂੰ ਵੇਖਦਾ ਰਹਿ ਗਿਆ। ਐਦਾਂ ਲੱਗਿਆ ਜਿਵੇਂ ਅਸਮਾਨ ਮੇਰੇ ਸਿਰ 'ਤੇ ਡਿੱਗ ਪਿਆ ਹੋਵੇ, ਜ਼ਮੀਨ ਪੈਰਾਂ ਹੇਠੋਂ ਨਿਕਲ ਗਈ ਹੋਵੇ। ਇਹ ਕੋਈ ਚਮਤਕਾਰ ਸੀ ਜਾਂ ਮੇਰੀਆਂ ਅੱਖਾਂ ਦਾ ਧੋਖਾ? ਮੇਰੇ ਸਾਹਮਣੇ ਇੱਕ ਮਰਿਆ ਹੋਇਆ ਇਨਸਾਨ ਜਿੰਦਾ ਖੜ੍ਹਾ ਸੀ। ਮੇਰੇ ਮੂੰਹੋਂ ਹੌਲੀ ਹੌਲੀ ਨਿਕਲਿਆ, ਤੁਸੀਂ ਜਿੰਦਾ ਹੋ। ਉਹ ਵੀ ਹੱਕੀ ਬੱਕੀ ਰਹਿ ਗਈ, ਜਿਵੇਂ ਸਰੀਰ ਵਿੱਚ ਜਾਨ ਹੀ ਨਾ ਬਚੀ ਹੋਵੇ। ਮੈਂ ਕੁਝ ਕਹਿ ਪਾਉਂਦਾ ਇਸ ਤੋਂ ਪਹਿਲਾਂ ਹੀ ਉਹ ਦਰਵਾਜ਼ਾ ਬੰਦ ਕਰਨ ਲੱਗੀ, ਪਰ ਮੈਂ ਅੰਦਰ ਚਲਾ ਗਿਆ। ਉਹਦਾ ਹੱਥ ਫੜ ਕੇ ਬੋਲਿਆ, ਤੁਸੀਂ ਜਿੰਦਾ ਹੋ, ਫਿਰ ਉਹ ਸਭ ਕੀ ਸੀ? ਅੰਤਿਮ ਸੰਸਕਾਰ, ਖਬਰਾਂ ਸਭ ਝੂਠ ਸੀ? ਉਹ ਰੋਂਦੀ ਹੋਈ ਅੰਦਰ ਜਾਣ ਲੱਗੀ, ਪਰ ਮੈਂ ਉਸ ਨੂੰ ਰੋਕ ਲਿਆ। ਫਿਰ ਰੋਂਦੇ ਉਸਨੇ ਜੋ ਦੱਸਿਆ, ਉਹ ਸੁਣ ਕੇ ਮੈਂ ਹੈਰਾਨ ਰਹਿ ਗਿਆ।
ਦਰਅਸਲ ਮੇਰੀ ਭੂਆ ਨੇ ਆਪਣੇ ਪਤੀ ਨੂੰ ਆਪਣੇ ਹੱਥਾਂ ਨਾਲ ਮਾਰ ਦਿੱਤਾ ਸੀ, ਕਿਉਂਕਿ ਉਹ ਇਨਸਾਨ ਨਹੀਂ ਰਹਿੰਦਾ, ਦਰਿੰਦਾ ਸੀ। ਉਹ ਉਹਨਾਂ ਤੇ ਹਮਲਾ ਕਰਨ ਵਾਲਾ ਸੀ। ਬਚਾਅ ਵਿੱਚ ਉਹਨਾਂ ਨੇ ਉਸ ਤੇ ਵਾਰ ਕਰ ਦਿੱਤਾ, ਉਸੇ ਪਲ ਉਹ ਮਰ ਗਿਆ। ਡਰ ਦੇ ਮਾਰੇ ਉਹ ਰੋਂਦੀ ਹੋਈ ਸਾਡੇ ਘਰ ਆ ਗਈ। ਮੇਰੀ ਮਾਂ ਡਰ ਗਈ। ਬਾਪੂ ਜੀ ਦੀ ਗੱਲ ਸੁਣੇ ਬਿਨਾਂ ਹੀ ਉਹਨਾਂ ਨੇ ਉਹਨੂੰ ਘਰੋਂ ਕੱਢ ਦਿੱਤਾ। 3 ਘੰਟੇ ਬਾਅਦ ਖਬਰ ਆਈ ਕਿ ਉਹਨਾਂ ਦਾ ਐਕਸੀਡੈਂਟ ਹੋ ਗਿਆ ਹੈ। ਹਸਪਤਾਲ ਵਿੱਚ ਉਹਨਾਂ ਦੀ ਲਾਸ਼ ਮਿਲੀ। ਹਾਲਤ ਬਹੁਤ ਖਰਾਬ ਸੀ, ਇਸ ਲਈ ਅਸੀਂ ਉਸੇ ਰਾਤ ਉਹਨਾਂ ਦਾ ਅੰਤਿਮ ਸੰਸਕਾਰ ਕਰ ਦਿੱਤਾ। ਅਗਲੇ ਦਿਨ ਕੇਸ ਦਰਜ ਹੋਇਆ, ਪਰ ਉਹ ਵੀ ਉੱਥੇ ਹੀ ਬੰਦ ਹੋ ਗਿਆ, ਕਿਉਂਕਿ ਜਿਸ ਨੇ ਹੱਤਿਆ ਕੀਤੀ ਸੀ ਉਹ ਖੁਦ ਮਰ ਚੁੱਕੀ ਸੀ। ਭੂਆ ਨੇ ਦੱਸਿਆ, ਜਦੋਂ ਤੁਹਾਡੀ ਮਾਂ ਨੇ ਮੈਨੂੰ ਘਰੋਂ ਕੱਢਿਆ, ਉਸੇ ਟਾਈਮ ਮੇਰੇ ਭਾਈ ਨੇ ਆਪਣੇ ਇੱਕ ਦੋਸਤ ਨੂੰ ਮੇਰੇ ਕੋਲ ਭੇਜਿਆ। ਉਹਨਾਂ ਨੇ ਪਹਿਲਾਂ ਤੋਂ ਹੀ ਸਭ ਤੈਅ ਕਰ ਲਿਆ ਸੀ। ਉਹ ਕਿਸੇ ਹੋਰ ਦੀ ਲਾਸ਼ ਸੀ, ਜਿਸ ਨੂੰ ਮੇਰੀ ਲਾਸ਼ ਦੱਸ ਕੇ ਜਲਾ ਦਿੱਤਾ ਗਿਆ ਸੀ ਤੇ ਮੈਨੂੰ ਉਸੇ ਰਾਤ ਪਟਿਆਲੇ ਭੇਜ ਦਿੱਤਾ ਗਿਆ। ਮੈਨੂੰ ਯਾਦ ਹੈ, ਜਦੋਂ ਮੈਂ ਬਾਪੂ ਜੀ ਕੋਲ ਪਟਿਆਲੇ ਜਾਣ ਦੀ ਗੱਲ ਕੀਤੀ ਸੀ ਤਾਂ ਉਹ ਬਹੁਤ ਨਾਰਾਜ਼ ਹੋ ਗਏ ਸੀ। ਬੋਲੇ ਸੀ, ਤੂੰ ਉੱਥੇ ਨਹੀਂ ਜਾਏਗਾ, ਤੇਰੀ ਲੋੜ ਉੱਥੇ ਨਹੀਂ ਹੈ, ਉੱਥੇ ਦਾ ਮਾਹੌਲ ਤੇਰੇ ਲਈ ਠੀਕ ਨਹੀਂ ਹੈ। ਪਰ ਉਸ ਸਮੇਂ ਮੈਂ ਆਪਣੀ ਜਿੱਦ ਤੇ ਅੜਿਆ ਰਿਹਾ। ਨਾ ਜਾਣੇ ਕਿਉਂ ਮੈਨੂੰ ਲੱਗਿਆ ਉੱਥੇ ਜਾ ਕੇ ਕੁਝ ਸੱਚਾਈ ਸਮਝ ਪਾਵਾਂਗਾ। ਸੱਚ ਵਿੱਚ ਜਦੋਂ ਮੈਂ ਉੱਥੇ ਪਹੁੰਚਿਆ ਤਾਂ ਸਾਹਮਣੇ ਜੋ ਆਇਆ, ਉਸਨੇ ਮੇਰੇ ਪੈਰਾਂ ਹੇਠੋਂ ਜ਼ਮੀਨ ਖਿੱਚ ਲਈ। ਮੈਂ ਉਹਨਾਂ ਨੂੰ ਗਲ ਨਾਲ ਲਾਇਆ, ਅਸੀਂ ਦੋਵੇਂ ਫੁੱਟ-ਫੁੱਟ ਕੇ ਰੋ ਪਏ। ਉਹਨਾਂ ਨੇ ਗਲਤੀ ਕੀਤੀ ਸੀ, ਪਰ ਉਸ ਗਲਤੀ ਦੇ ਪਿੱਛੇ ਇੱਕ ਮਜਬੂਰੀ ਦੀ ਕੰਧ ਸੀ। ਆਪਣੇ ਬਚਾਅ ਵਿੱਚ ਕਿਸੇ ਦੀ ਜਾਨ ਲੈਣਾ ਪਾਪ ਨਹੀਂ ਹੈ, ਮਗਰ ਜਦੋਂ ਹਾਲਾਤ ਇਨਸਾਨ ਨੂੰ ਕੋਨੇ ਵਿੱਚ ਧੱਕ ਦਿੰਦੇ ਹਨ ਤਾਂ ਕਈ ਵਾਰ ਅੱਛਾਈ ਤੇ ਬੁਰਾਈ ਦੀ ਰੇਖਾ ਬਹੁਤ ਧੁੰਦਲੀ ਹੋ ਜਾਂਦੀ ਹੈ। ਫਿਰ ਇੱਕ ਗੱਲ ਮੈਂ ਉਸ ਦਿਨ ਸਮਝੀ, ਮੌਤ ਜਦੋਂ ਲਿਖੀ ਹੁੰਦੀ ਹੈ ਉਦੋਂ ਹੀ ਆਉਂਦੀ ਹੈ। ਉਸ ਤੋਂ ਨਾ ਕੋਈ ਪਹਿਲਾਂ ਭੱਜ ਸਕਦਾ ਤੇ ਨਾ ਹੀ ਕੋਈ ਬਾਅਦ ਵਿੱਚ ਰੋਕ ਸਕਦਾ ਹੈ। ਉਸ ਹਾਦਸੇ ਤੋਂ ਬਾਅਦ ਮੈਂ ਭੂਆ ਕੋਲ ਰਹਿਣ ਲੱਗਾ। ਮੈਂ ਉੱਥੇ ਇੱਕ ਕਿਰਾਏਦਾਰ ਦੀ ਤਰ੍ਹਾਂ ਹੀ ਰਹਿਣ ਲੱਗਿਆ। ਹੌਲੀ ਹੌਲੀ ਉੱਥੇ ਕੰਮ ਕਰਦੇ ਹੋਏ 3 ਸਾਲ ਲੰਘ ਗਏ। ਹੁਣ ਜ਼ਿੰਦਗੀ ਕੁਝ ਪਟੜੀ ਤੇ ਆਈ ਸੀ। ਮਾਂ ਚਾਹੁੰਦੀ ਸੀ ਕਿ ਮੈਂ ਵਿਆਹ ਕਰ ਲਵਾਂ, ਪਰ ਮੈਂ ਸਾਫ਼ ਕਹਿ ਦਿੱਤਾ, ਮੈਂ ਪਟਿਆਲੇ ਵਿੱਚ ਹੀ ਰਹਾਂਗਾ। ਮਾਂ, ਇਹੀ ਮੇਰੀ ਦੁਨੀਆ ਹੈ। ਅਸੀਂ ਤਿੰਨ ਭਾਈ ਹਾਂ, ਇੱਕ ਮਾਂ-ਬਾਪ ਦੇ ਕੋਲ ਤੇ ਦੂਜਾ ਭੂਆ ਦੇ ਨਾਲ। ਸਭ ਆਪਣੀਆਂ ਆਪਣੀਆਂ ਜ਼ਿੰਮੇਵਾਰੀਆਂ ਨਿਭਾ ਰਹੇ ਸੀ। ਜ਼ਿੰਦਗੀ ਨੇ ਸਿਖਾਇਆ ਕਿ ਰਿਸ਼ਤਿਆਂ ਦੀ ਅਸਲੀ ਕੀਮਤ ਉਹ ਹੀ ਸਮਝਦਾ ਹੈ ਜੋ ਟਾਈਮ ਦੇ ਤੂਫਾਨਾਂ ਵਿੱਚੋਂ ਲੰਘਿਆ ਹੋਵੇ। ਇਨਸਾਨ ਨੂੰ ਹਮੇਸ਼ਾ ਆਪਣੇ ਰਿਸ਼ਤਿਆਂ ਦੀ ਕਦਰ ਕਰਨੀ ਚਾਹੀਦੀ ਹੈ, ਕਿਉਂਕਿ ਜਦੋਂ ਮਾੜਾ ਟਾਈਮ ਆਉਂਦਾ ਹੈ, ਉਹੀ ਰਿਸ਼ਤੇ ਸਾਡੇ ਨਾਲ ਖੜ੍ਹੇ ਹੁੰਦੇ ਹਨ। ਅੱਜ ਮੈਨੂੰ ਸਕੂਨ ਹੈ, ਮੇਰੇ ਬਾਪੂ ਜੀ ਨੇ ਉਸ ਟਾਈਮ ਜੋ ਕੀਤਾ ਉਹ ਸਹੀ ਸੀ। ਉਹਨਾਂ ਨੇ ਆਪਣੀ ਭੈਣ ਨੂੰ ਬਚਾਇਆ, ਉਹਦੀ ਇੱਜ਼ਤ ਨੂੰ ਸੁਰੱਖਿਅਤ ਰੱਖਿਆ। ਗਲਤੀਆਂ ਇਨਸਾਨ ਤੋਂ ਹੁੰਦੀਆਂ ਹੀ ਹੈ, ਪਰ ਰਿਸ਼ਤਿਆਂ ਦੀ ਨੀਅਤ ਜੇ ਸਾਫ਼ ਹੋਵੇ ਤਾਂ ਰੱਬ ਵੀ ਮਾਫ ਕਰ ਦਿੰਦਾ ਹੈ। ਆਖਰ ਵਿੱਚ ਮੈਂ ਬਸ ਇਹੀ ਕਹਿ ਸਕਦਾ, ਖੂਨ ਦਾ ਰਿਸ਼ਤਾ ਕਦੇ ਪਰਾਇਆ ਨਹੀਂ ਹੁੰਦਾ। ਸਮਾਂ ਚਾਹੇ ਜਿੰਨੀ ਮਰਜ਼ੀ ਦੂਰੀਆਂ ਬਣਾ ਦੇਵੇ, ਪਰ ਜਦੋਂ ਤੱਕ ਦਿਲ ਵਿੱਚ ਆਪਣਾਪਣ ਜਿੰਦਾ ਹੈ, ਉਦੋਂ ਤੱਕ ਹਰ ਰਿਸ਼ਤਾ ਅਮਰ ਰਹਿੰਦਾ ਹੈ। ਤਾਂ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਇਹ ਕਹਾਣੀ ਬਾਰੇ ਤੁਹਾਡੇ ਕੀ ਵਿਚਾਰ ਹਨ? ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਕੇ ਜਾਇਓ ਦੋਸਤੋ। ਮਿਲਦੇ ਹਾਂ ਕਿਸੇ ਨਵੀਂ ਕਹਾਣੀ ਦੇ ਨਾਲ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ ਦੋਸਤੋ।